ਮਨਜੀਤ ਵਾਸਤੇ ਬੈਸਟ ਹੈ।
ਆਹ ਦੇ ਤੇ ਹੋ ਗਿਆ।
ਹੈਂ, ਠੀਕ ਲੱਗਦਾ। ਲੈ ਦੇਖਿਓ ਜੀ, ਇਹ ਹੈ ਹਜ਼ਾਰ ਬਾਰਾਂ ਸੌ ਇੱਕ ਚ, ਇਹਦੇ ਚ ਵਾਈਟ ਦਾ। ਹਾਂ, ਇੱਕ ਇਹ ਹੈ ਜੀ ਇਹਦੇ ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ। ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ, ਤੇ ਪ੍ਰਮਾਤਮਾ ਦੀ ਕਿਰਪਾ ਤੇ ਤੁਹਾਡੇ ਸਹਿਯੋਗ ਦੇ ਨਾਲ ਆਪਣਾ ਚੈਨਲ ਵਧੀਆ ਚੱਲ ਰਿਹਾ, ਤੇ ਇਹਨੂੰ ਇੱਦਾਂ ਹੀ ਸਪੋਰਟ ਕਰੋ ਵੱਧ ਤੋਂ ਵੱਧ। ਲਓ ਜੀ, ਅੱਜ ਤਰੀਕ ਹੋ ਗਈ ਬਾਈ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸ਼ੋਪਿੰਗ ਕਰਨ। ਉਹ ਵੀ ਕਾਹਦੀ ਸ਼ੋਪਿੰਗ ਹੈ ਤੁਹਾਨੂੰ ਦੱਸ ਦਿੰਦੇ ਹਾਂ। ਵੀ ਚੱਕਰ ਇਹ ਹੈ ਵੀ ਮਨਜੀਤ ਇਹ ਦੱਸੂਗੀ ਹੁਣ, ਫਿਰ ਜੇ ਮੈਂ ਬੋਲੂੰਗਾ ਸਾਰਾ ਕੁਝ ਠੀਕ ਨਹੀਂ ਹੈ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾਣ ਲੱਗੇ ਕੁਰਾਲੀ ਕੱਪੜੇ ਲੈ, ਨਹੀਂ
ਹੋਰ ਬਾਈ? ਹਾਂਜੀ,
ਕੱਪ
ਕੱਪੜੇ, ਬੂਟ ਬੂਟ ਬੂਟ।
ਹਾਂ, ਹੁਣ ਅੱਜ ਸ਼ੋਪਿੰਗ ਹੈ ਜੀ ਕੱਪੜਿਆਂ ਦੀ ਹੋਲੀ, ਸੂਟ ਸਾਟ ਤਾਂ ਦੇ ਲਏ ਤੇ ਮੇਰਾ ਰਹਿ ਗਿਆ ਰੈਡੀਮੇਡ ਕਰਨ ਦਾ ਰਹਿ ਗਿਆ, ਉਹ ਕੱਲ੍ਹ ਨੂੰ ਜਾਊਂਗੇ ਜੀ ਮੁੱਲਾਂ ਪਰ।
ਬੂਟ
ਤੇ ਅੱਜ ਲੈ ਕੇ ਆਉਣੀਆਂ ਇਹਨਾਂ ਨੇ, ਅੱਜ ਖਾ ਕੇ ਆਉਣੀਆਂ ਜੀ ਇਹਨਾਂ ਨੇ ਜੁੱਤੀਆਂ, ਹੈ ਨੀ।
ਹਾਂ।
ਹੁਣ ਕਰਨ ਨੇ ਵੀ ਦੇਖਦੇ ਵੀ ਨਾਈਕੀ ਵਾਲੀ ਖਾਣੀਆਂ, ਬੰਦ ਖਾਣੀਆਂ, ਕਿੱਦਾਂ ਦੀਆਂ ਖਾਣੀਆਂ, ਉਹ ਚੁਆਇਸ ਇਹਨਾਂ ਦੀ ਆਪਣੀ ਹੋਊਗੀ ਢੇਰੀ ਦੀ ਭਾਈ।
ਪਾਪਾ, ਇਸ ਵਾਰ ਬੜੇ ਬੜੇ ਲੈਣੇ ਮੈਂ ਨਾਈਕੀ ਦੇ ਬੂਟ।
ਹਾਂ ਠੀਕ ਹੈ। ਤੇ ਬਾਕੀ ਗੱਲਬਾਤ
ਮਿਲਦੇ ਹੀ ਨਹੀਂ ਉਹ ਜਿਹੇ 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 ਅਸੀਂ ਭਾਲਦੇ, ਉਹ ਜਿਹੇ ਬੂਟ ਤਾਂ ਮਿਲਦੇ ਹੋਈ ਨਹੀਂ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਜੀ, ਮੇਰਾ ਵੀ ਬੁੱਲ ਫਟ ਗਿਆ ਜੀ, ਦੇਖਿਓ ਜੀ, ਇਹ ਥੋਂ ਥੋਂ ਤੋਂ ਤਾਂ ਹੀ ਹੋ ਰਿਹਾ ਜੀ। ਇਹ ਹੁਣ ਮੌਸਮ ਹੈ ਸਰਦੀਆਂ ਦੀ, ਚੇਂਜ ਹੋ ਰਹੀ ਹੈ, ਚਾਰ ਪੰਜ ਦਿਨ ਤੋਂ ਐਂ ਹੋ ਰਿਹਾ ਜੀ, ਤੇ
ਹਾਂ,
ਉਹਦੇ ਕਰਕੇ ਹੋ ਖੁਸ਼ਕੀ ਜਿਹੀ ਕਰਕੇ ਹੁੰਦਾ ਹੈ।
ਖੁਸ਼ਕੀ ਹੈ ਜੀ।
ਮੇਰੇ ਤਾਂ ਆਪ ਹੱਥਾਂ ਵੀ ਖੁਸ਼ਕੀ ਹੋਈ ਵੀ।
ਤੇ ਕਰਨ ਕਰਨ ਦਾ ਵੀ ਹੋ ਗਿਆ ਤਾਂ ਜੀ ਗੱਬੇ ਤੇ ਅੱਜ ਤੋਂ ਦਸ ਦਿਨ।
ਆਪਾਂ ਤਾਂ ਠੀਕ ਕਰ ਲਿਆ।
ਹੋਰ ਸੁਣਾਓ ਬਾਈ, ਅੱਜ ਕਿਆ ਚੱਲ ਰਿਹਾ? ਚੱਲੀਏ ਫਿਰ, ਨਿਕਲੀਏ?
ਹੋਰ ਕਿਆ, ਚੱਲੋ ਉੱਥੇ ਜਾ ਕੇ ਦਿਖਾਉਂਦੇ
ਨਹੀਂ ਲੇਕ
ਆ ਦੇਖੋ ਤੁਹਾਨੂੰ ਮੈਂ ਇੱਕ ਚੀਜ਼ ਬਣਾਈ ਹੈ।
ਤੁਹਾਨੂੰ ਫਿਰ।
ਹਾਂ, ਜੱਸ ਕਰਨਾ ਕੁਛ ਬਣਾਇਆ ਜੀ।
ਲੈ ਕੇ ਆਣੇ ਹੈ ਇੱਕ ਤਾਂ ਅਸੀਂ ਬੂਟ ਵਗੈਰਾ ਉਹ
ਆ ਬਣਾਈ ਹੈ ਚੀਜ਼।
ਹਾਂ ਬਾਈ ਨੂੰ ਖਿੱਚ ਕੇ ਛੱਡ ਦਿੰਦਾ ਜੀ ਉਹ ਛਿੱਕਾ ਜਿਹਾ ਪਰਾਂ ਨੂੰ, ਬਾ ਬੰਦੂਕ ਬਣਾਤੀ ਜੀ।
ਦੇਖਣੀ ਹੈ।
ਕਿਆ ਕਿਆ ਲੈ ਕੇ ਆਉਣਾ? ਇੱਕ ਤਾਂ ਪੱਗਾਂ ਮੰਨੀ ਤੇ ਲਿਆਓ ਪੱਗਾਂ ਦੋ।
ਨਹੀਂ,
ਹਾਂ, ਮੰਨ ਲੈ ਮੇਰੀ ਗੱਲ,
ਉਹ ਤਾਂ ਮੁੱਲਾ ਵਰਤੀ ਲਿਆਉਂਗਾ।
ਫਿਰ ਜਿਹੜੀ ਲਾਈਨਿੰਗ ਤੇਰੀ ਇੱਕ ਬਚ ਗਈ। ਟਪਾਟਾ ਟਪਾਟਾ ਲਾਈਨਿੰਗ ਲੱਗ ਗਈ ਜੀ ਕੋਈ ਨਵੀਂ ਆਣ ਟਪਾਟਾ ਜੀ।
ਟਾਫਟਾ ਟਪਾਟਾ।
ਅੱਛਾ, ਟਾਪਟਾ, ਚਲੋ ਠੀਕ ਹੈ ਜੀ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਅੱਜ ਇੱਕ ਤਾਂ ਇਹਨੇ ਲੈ ਕੇ ਆਉਣੀ ਜੀ, ਮਨਜੀਤ ਨੇ ਜੁੱਤੀਆਂ ਖਾ ਕੇ ਆਉਣੀਆਂ, ਇੱਕ ਬੈਗ ਕਹਿੰਦੀ ਲਿਆਉਣਾ ਕੋਈ ਬੜਾ ਦਸ ਕਿੱਲੋ ਵਾਲਾ ਜੀ, ਹਨਾ, ਦਸ ਕਿੱਲੋ ਵਾਲਾ,
ਓਕੇ। ਹਾਂ, ਦਸ ਕਾਹਨੂੰ ਵਾਲਾ, ਵੀਹ ਵਾਲਾ ਲਿਆਉਂਗੀ।
ਚਾਹੇ ਵੀਹ ਵਾਲਾ ਲੈ, ਪੰਦਰਾਂ ਵਾਲਾ, ਬਾਰਾਂ ਵਾਲਾ ਲੈ, ਸੱਤ ਅੱਠ, ਹਾਂ ਸੱਤ ਅੱਠ ਕਿੱਲੋ ਵਾਲਾ ਹੈਗਾ ਜੀ।
ਨਾਲੇ ਬੋਰੀਆਂ ਬੂਰੀਆਂ ਭਰ ਹੋ ਜੂਗੀ ਥੋੜੀ ਜੀਆਂ।
ਪਹਿਲਾਂ ਇੱਕ ਛੋਟੀ ਬੈਗੜੀਆਂ ਜੀਆਂ, ਕਿੱਟਾਂ ਕੁੱਟਾਂ ਵੀ ਹੈਗੀਆਂ।
ਆ ਦੇਖੋ ਉੱਪਰ ਇੱਕ ਚੀੜ।
ਹਾਂ ਐ ਨਹੀਂ ਤੇ ਬਾਕੀ ਅੱਛਾ ਆ ਵੀ ਹੈ ਗੱਲਬਾਤ ਹਨੀ।
ਵਿਆਹ ਵਾਸਤੇ ਤਾਂ ਅਲੱਗ ਚੀਜ਼ ਹੁੰਦੀ ਹੈ।
ਤੇ ਹੋਰ ਮਨਜੀਤ, ਸ਼ੋਪਿੰਗ ਕਿਹੜੀ ਕਿਹੜੀ ਰਹਿ ਗਈ, ਕਿੱਥੇ ਤੱਕ ਆਪਾਂ ਨੇ ਕਰ ਲਈ ਸ਼ੋਪਿੰਗ?
ਸ਼ੋਪਿੰਗ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੇਰਾ ਸਮਾਨ ਰਹਿ ਗਿਆ, ਬਾਕੀ ਸੂਟਾਂ ਦਾ ਤਾਂ ਨਿਬੜ ਗਿਆ।
ਹੂੰ ਅੱਛਾ, ਸ਼ੁਕਰ
ਬਾਕੀ ਤੁਹਾਡੇ ਰੈਡੀਮੇਡ ਰਹਿ ਗਏ ਲੈਣੇ ਨੂੰ, ਉਹ ਤਾਂ ਚੱਲ ਆ ਜਾਣੇ ਦੋ ਕੁ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਲਿਆਉਂਗੇ।
ਸ਼ੁਕਰ ਹੈ। ਹੂੰ ਅੱਛਾ, ਰੇਹੜੀ ਵੀ ਲੈ ਕੇ ਆਉਣੀ, ਠੀਕ ਹੈ।
ਹਾਂ, ਬਾਕੀ ਹੋਰ
ਆਹੋ ਰੇਹੜੀ 'ਚ ਜਾਣਾ ਜੀ ਬੈਠ ਕੇ, ਮੈਂ ਚਲਾਉਂਗਾ, ਇਹ ਬੈਠੂਗਾ।
ਪਤਾ ਹੀ ਹੈ ਤੁਹਾਨੂੰ, ਸੂਟਾਂ
ਹੋਰ
ਧੱਕਾ ਪਾਪਾ ਲਾਊਗਾ।
ਨਾਲ ਨੂੰ ਮੈਚ ਮੈਚਿੰਗ ਮੈਚਿੰਗ ਆਹ ਵੀ ਲੈਣੇ ਆ।
ਹੈਂ? ਅੱਛਾ, ਇਹਦਾ ਐ ਮਤਲਬ ਵੀ ਇਹ ਪਤਾ ਕਿਆ ਕਰਨਾ ਜੀ, ਮੁੱਲਾਂ ਪਰ ਤਾਂ ਲੈ ਕੇ ਜਾਣਾ ਹੀ ਕੱਲ੍ਹ ਕੋਲ ਨੂੰ, ਇਹਨਾਂ ਨੂੰ ਉੱਥੇ ਤੇ ਦਵਾ ਦੂੰਗਾ ਜੀ।
ਹੋਰ
ਬਾਕੀ ਇਹਨੂੰ ਬਾਕੀ ਇਹਨੂੰ ਜੀ ਸਾੜੇ ਸਿਆਣੇ ਐ ਕਿਹ ਕਰਦੇ ਤੇ ਕਹਿੰਦੇ ਜੀ ਸੂਟ ਸਾਟ, ਜੁੱਤੀਆਂ, ਹੋਰ ਕੋਟ ਵਗੈਰਾ, ਕੱਪੜੇ ਵਗੈਰਾ, ਬਾਕੀ ਬਾਕੀ ਲਟਰਨ ਫਟਰਨ ਜਾ ਵੀ ਲੈ ਕੇ ਆਉਣਾ, ਉਹ ਰਹਿ ਗਿਆ ਜੀ ਲਟਰਨ ਫਟਰਨ ਜਾ, ਹੈ ਕਿ ਨਹੀਂ ਜੀ?
ਹੂੰ ਚਲੋ ਠੀਕ ਹੈ, ਬਾਕੀ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ ਕਿਆ ਲੈਂਦੇ ਅਸੀਂ।
ਹਾਂ, ਤੇ ਬਾਕੀ ਜਿਹੜਾ ਸ਼ੋਪਿੰਗ ਵਾਲਾ ਬਲੌਗ ਹੈ ਜੀ, ਉਹ ਤੁਹਾਨੂੰ ਮਿਲੂਗਾ ਇਹ ਤੋਂ ਅਗਲਾ।
ਪਾਪਾ
ਜਿਹੜਾ ਆਹ ਬਲੌਗ ਮਿਲਣਾ ਅੱਜ ਦਾ, ਇਹ ਅਸੀਂ ਸ਼ੁਰੂ ਕਰਿਆ ਸਟਾਰਟਿੰਗ ਘਰ ਤੋਂ, ਤੇ ਇਹ ਤੋਂ ਬਾਅਦ ਮਿਲਣਾ ਮਾਲ ਵਾਲਾ ਰਿਹਾ ਬਾਈ ਦਸ ਮਿੰਟ, ਨੇਤਰਵੀਰ ਬਾਅਦ ਚ ਆਇਆ ਤਾਂ, ਤੇ ਹਰੀ ਵਾਲੀ ਭਾਬੀ ਨਾਲ ਵੀ ਸੋਹਣਾ ਚੱਲ ਚੱਲਿਆ ਜੀ, ਚੱਲਿਆ ਹਾਸੀ ਮਜ਼ਾਕ, ਤੇ ਉਹ ਅੱਗੇ ਬਲੌਗ ਮਿਲੂਗਾ ਜੀ ਤੁਹਾਨੂੰ ਇਹ ਤੋਂ ਬਾਅਦ। ਬਾਕੀ ਹੁਣ ਚੱਲਦੇ, ਜੇ ਕੋਈ ਰਸਤੇ 'ਚ ਹੋਇਆ ਕਿਤੇ ਖੜੇ ਕੋਈ ਚੀਜ਼ ਹੋਈ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਬਾਕੀ ਹੋਰ ਬਾਈ ਕਰਨ ਕਿਆ ਕਹਿੰਦਾ ਤਾਂ ਕਰਨ ਕਹਿ ਰਿਹਾ ਤਾ।
ਨਾਲੇ ਲਾਈਕ ਸ਼ੇਅਰ ਕਮੈਂਟ ਕਰੇ ਕਰੋ।
ਹਾਂ, ਐ ਨਹੀਂ ਬੋਲੀਦਾ। ਨਾਲੇ ਜੀ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ
ਕਮੈਂਟ
ਸਬਸਕ੍ਰਾਈਬ
ਜ਼ਰੂਰ ਕਰ ਲਿਆ ਕਰੋ ਜੀ। ਤੂੰ ਹੁਣ ਪੰਜਵੀਂ ਚ ਹੋ ਗਿਆ ਪੁੱਤ ਮੇਰਿਆ, ਠੀਕ ਨਹੀਂ? ਹਾਂ ਠੀਕ ਹੈ ਨਾ ਹੁਣ? ਤੇ ਹੋਰ ਕੋਈ ਕਿਆ ਕਹਿਣਾ ਚਾਹਨਾ?
ਨਾਲੇ ਕੁੜਤਾ ਪਜਾਮਾ ਸਵਾ ਮੇਰਾ।
ਅੱਛਾ, ਉਹਨਾਂ ਨੇ ਥੋੜ੍ਹਾ ਸੁਆਣਾ।
ਨਾ ਜਿਹੜਾ
ਲਓ ਜੀ, ਆਪਣਾ ਨਾ ਜਿਹੜਾ ਬੱਚਾ ਹੈ ਅਸੀਂ ਸਿੰਪਲੇ ਰੱਖਿਆ ਵਾ, ਤੇ ਗੱਲਬਾਤ ਇਸ ਤਰ੍ਹਾਂ ਇਹ ਆਪਾਂ ਨਾ ਇਹ ਆਪਣੀ ਆਪਾਂ ਨਾ ਸਬਸਕ੍ਰਾਈਬ YouTube family ਨਾਲ ਗੱਲ ਕਰ ਰਹੇ, ਤੂੰ ਇਹਨਾਂ ਨੂੰ ਨਾ ਕਹਿ, ਤੂੰ ਮੈਨੂੰ ਕਹਿ ਪਾਪਾ ਜੀ ਜਾਂ ਮੰਮਾ ਜੀ ਮੈਨੂੰ ਕੋਈ ਸੂਟ ਸਵਾਓ।
ਸੂਟ,
ਸਵਾਇਆ ਪਿਆ ਏ,
ਹਾਂ, ਕੁੜਤਾ ਪਜਾਮਾ ਸੂਟੇ ਕਹਿੰਦੇ ਅਸੀਂ ਉਹਨੂੰ ਸਿੰਪਲ ਭਾਸ਼ਾ।
ਕੁੜਤਾ ਪਜਾਮਾ।
ਸਵਾਇਆ ਪਿਆ ਇੱਕ ਉਹੀ ਭਾਜੀ, ਹੁਣ ਹੋਰ ਨੀ ਮੈਂ ਸਵਾਂਦੀ।
ਹਾਂ, ਉਹ ਪਾਈ ਹੁਣ, ਹੁਣ ਨਹੀਂ ਸਵਾ ਹੋਣੇ, ਦਿਨ ਤਾਂ ਰਹਿ ਗਏ ਪੰਜ।
ਦਿਨ ਦੀ ਗੱਲ ਨਹੀਂ ਹੈਗੀ, ਜਾਂ ਪਾਉਂਦੇ ਹੋ ਨਹੀਂ ਹੈ ਇੰਨਾ।
ਹਾਂ ਹਾਂ, ਪਾਉਂਦੇ ਵੀ ਨਹੀਂ ਹੈ ਜੀ।
ਨਹੀਂ, ਕਿੰਨੇ ਦਿਨ ਰਹਿ ਗਏ?
ਦੱਸ ਦੋ, ਬਾਈ ਤਰੀਕ ਹੋ ਗਈ ਅੱਜ, ਕੱਲ੍ਹ ਨੂੰ ਤੇਈ
ਅੱਜ ਤੇਈ ਤਰੀਕ,
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਨਾ, ਸਿੱਧੇ ਹੀ ਜੋੜ ਤੀਹਾਂ ਦਾ ਮਹੀਨਾ, ਬਾਈ ਹਰ ਅੱਠ ਤੀਹ, ਪਿੱਛਾਂ ਦੋ ਤਿੰਨ ਤਰੀਕ ਦਾ ਗਿਣਨਾ, ਉਹ ਤਾਂ ਜਾਣਾ ਹੀ ਆਪਾਂ ਨੇ।
ਚੌਵੀ, ਪੱਚੀ, ਛੱਬੀ, ਸਤਾਈ,
ਤੇ ਗੱਲਾਂ ਬਾਤਾਂ ਇਸ ਤਰ੍ਹਾਂ ਹਾਸੀ ਮਜ਼ਾਕ, ਤੇ ਪਿਛਲਾ ਬਲੌਗ ਆਪਣਾ ਸਾਗ ਦਾ ਚੱਲ ਰਿਹਾ।
ਤੀਹ ਨੂੰ ਹੈ ਮੈਂ, ਤੀਹ ਨੂੰ ਹੈ ਨਾ।
ਤੇ ਜੀ ਇੱਕ ਦੋ ਬਲੌਗ ਆਪਣੇ ਕੋਲ ਪਹਾੜ ਦੇ ਵੀ ਪਿਆ, ਇੱਕ ਵਾਪਸੀ ਦਾ ਉਹ ਵੀ ਤੁਹਾਨੂੰ ਦੇਣਾ ਜੀ, ਅੱਗੇ ਮਿਲੀ ਜਾਣਾ ਜੀ ਤੁਹਾਨੂੰ।
ਤਿੰਨ ਚਾਰ ਦਾ।
ਉਹ ਤੋਂ ਬਾਅਦ ਮਿਲਣਾ ਵਿਆਹ ਦੇ ਬਲੌਗ, ਹੈ ਕਿ ਨਹੀਂ ਮਨਜੀਤ? ਬਾਕੀ ਮੇਰੇ ਵਾਸਤੇ ਵੀ ਲੈ ਲਈ ਕਿੱਟ,
ਹਾਂ,
ਹਾਂ ਨੀ ਆਹ ਦੇਖ ਮੇਰਾ ਨਾ ਹੋਰ ਇਹ ਪਤਾ ਨਹੀਂ ਕਿਆ ਹੋ ਗਿਆ।
ਤੁਹਾਨੂੰ ਗਰਮੀ ਆ ਰਹੀ।
ਹੂੰ, ਗਰਮੀ ਤਾਂ ਆ ਰਹੀ, ਮੈਂ ਉਹ ਲਾ ਲਈ ਨਾ ਆਪਣੀ ਕਿੱਟ ਯੂਜ਼ ਕਰ ਲਈ ਮੇਕਅਪ ਵਾਲੀ। ਕਈ ਕਰੀਮਾਂ ਹੁੰਦੀਆਂ ਇਹੋ ਜਿਹੀਆਂ, ਜੇ ਕਰੀਮ ਲਾ ਲਿਆ ਨਾ ਗਰਮੀ ਆਉਂਦੀ।
ਮੈਂ ਇਹਦਾ ਮਤਲਬ ਤਾਂ ਆਏ ਮੇਰੇ ਨਾਲ ਤਾਂ ਵੱਧੇ ਲਾ ਕੇ ਜਾਂਦੇ, ਮੈਨੂੰ ਤਾਂ ਆਈ ਨਹੀਂ ਹੈ।
ਹੂੰ, ਮੈਂ ਤਾਂ ਜੀ ਅੱਜ ਲਾ ਲਈ ਹੈ ਨਾ, ਉਹੀ ਗਿਣੀ ਜਾਣੀ। ਤੈਨੂੰ ਆਣੀ ਨਹੀਂ, ਤੁਸੀਂ ਹੋਰ ਕੁਛ ਲਾਇਆ ਵਾ।
ਫਿਰ ਤੁਸੀਂ ਕਿਹੜੀ ਲਾਈ ਹੈ?
ਹੁਣ ਤੁਹਾਡੇ ਮੂੰਹਾਂ ਨੂੰ ਕਿਆ ਗਰਮੀ ਆਣੀ ਹੈ? ਝਾੜੂ ਪੋਚਾ ਜਾਂ ਫਰਾ ਫਰਾ ਤੁਸੀਂ ਮੂੰਹ ਦਾ ਪਾਣੀ ਤਾਂ ਖਤਮ ਕਰਤਿਆ, ਸਾਰੇ ਹੀ ਤਾਂ ਨਿਚੋੜਤਿਆ ਉਹਨਾਂ ਨੇ ਚਿੱਟਾ ਕਰਨੇ।
ਅੱਛਾ ਚਲੋ ਚਲੋ, ਨਹੀਂ ਮੈਂ ਹਨੇਰਾ ਨਹੀਂ ਕਰਨਾ ਹੈਗਾ ਬਾਬਾ।
ਚਲੋ ਠੀਕ ਹੈ ਜੀ, ਠੀਕ ਹੈ, ਚਲੋ ਚਲੋ ਚੱਲਦੇ ਹਾਂ ਜੀ।
ਹਾਂ,
ਹੁਣ ਤੁਸੀਂ ਨਾਲ ਬਣੇ ਰਹੋ, ਮਿਲਦੇ ਹਾਂ ਉੱਥੇ ਹੀ ਜਾ ਕੇ ਕਰਾ ਲਈ। ਚਲੋ ਠੀਕ ਹੈ ਜੀ। ਦਿਖਾਈ ਇੱਧਰ ਨੂੰ। ਲਓ ਜੀ, Jaskaran ਬੂਟ ਦਵਾ ਰਹੇ, ਪਰ ਰੰਗ ਰੰਗ ਮਨਜੀਤ ਵਾਈਟ ਹੈ, ਕੋਈ ਹੋਰ ਕਲਰ ਹੋਵੇ।
ਵਾਈਟ ਤਾਂ ਜ਼ਿਆਦਾ ਸੋਹਣੇ ਲੱਗਦੇ ਆ।
ਵਾਈਟ ਹੀ ਸੋਹਣਾ ਲੱਗਦਾ ਬੰਦੇ ਨੂੰ। ਇਹਨਾਂ ਚੋਂ ਕੋਈ ਦੇਖਿਆ? ਇਹ ਦੇਖੋ ਜੀ, ਤਰ੍ਹਾਂ ਤਰ੍ਹਾਂ ਦੇ ਪਏ ਆ। ਇਹ ਆਏ ਜੀ ਕੰਪਸ ਕੰਪਨੀ। ਆਹ ਚੱਕ ਤਾਂ, ਹਾਂ ਇੱਕ ਇਹ ਹੈ ਨਾ।
ਇੱਕ ਇਹ
ਹਾਂਜੀ ਆ ਜੀ, ਠੀਕ ਹੈ। ਇਹ ਇਹ ਵੀ ਪਾ ਕੇ ਦੇਖ ਪੁੱਤ, ਉਹ ਕੱਢ ਕੇ ਹੁਣ ਦਿਖਾਈ ਤੁਰਕਾ, ਉਹ ਦੂਜਾ ਵੀ ਠੀਕ ਹੈ। ਮੇਰੇ ਕਿੰਨੇ ਨੂੰ ਪਰਾਂ ਨੂੰ ਚੱਲ, ਪਰਾਂ ਨੂੰ। ਦੱਸਿਓ ਜੀ। ਠੀਕ ਹੈ, ਇਹ ਵੀ ਪਏ ਆ।
ਆ ਵੀ ਦੇ।
ਹਾਂ, ਉਹ ਕੱਢ ਕੇ ਆ ਪਾ ਕੇ ਦੇਖੀ, ਉਹ ਵੀ ਠੀਕ ਹੈ।
ਨਹੀਂ, ਉਹ ਠੀਕ ਲੱਗ।
ਇਹ ਠੀਕ ਆ ਬੂਟ, ਉਹ ਵੀ ਠੀਕ ਹੈ, ਪਾਇਆ ਵਾ ਲੱਗਦਾ ਹੈ ਨਾ।
ਆਹੋ, ਪਾ ਕੇ ਦੇਖ।
ਇੱਕ ਤਾਂ ਕਿਆ ਕਰਾਂ ਹੁਣ, ਪਸੰਦ ਹੁਣ ਮੇਰੀ ਵੀ ਇਹੋ ਜਿਹੀ ਰਹਿ ਲਈ। ਪਹਿਲਾਂ ਪਹਿਲਾਂ ਸ਼ੌਂਕ ਹੁੰਦਾ ਜਿੱਕਣਾ ਹੁਣ ਕਰਨਾ ਜੀ। ਮਨਜੀਤ ਦਾ ਵੀ ਪਸੰਦ ਹੈ ਨਹੀਂ। ਬਸ ਇੰਨਾ ਨਾ ਗੱਠਾਂ ਜਿਹੀਆਂ ਦੇ, ਬਸ ਹੁਣ ਟਾਈਟ ਪਾ ਕੇ ਬਸ ਮਾੜਾ ਜਿਹਾ ਟਾਈਟ ਕਰ ਲਈਦਾ।
ਆਹ ਵਧੀਆ ਨੇ।
ਹਾਂ, ਵਾਈਟ ਕਲਰ ਹੈ, ਚੜ੍ਹਦਾ ਮਨ ਨੂੰ। ਕੋਈ ਨਹੀਂ, ਠੀਕ ਹੈ ਵੀ।
ਇਹ ਦਿਖਾ ਦੇ।
ਹੈਂ, ਸਾਢੇ ਉੱਨੀ ਸੌ ਦਾ ਪ੍ਰਿੰਟ ਹੋਣਾ, ਲੈਸ ਹੋਊਗਾ। ਹੈਂ, ਉਹੀ ਹੈ ਇੰਨਾ ਅਜੇ ਤਾਂ ਇੰਨਾ ਮਹਿੰਗਾ ਤਾਂ ਭਲਾ ਕਿਆ ਹੋਣ ਲੱਗਿਆ। ਇੱਕ ਤੂੰ ਬਾਰਾਂ ਸੌ ਵਾਲਾ ਕਹਿੰਦਾ ਤਾਂ ਹਜ਼ਾਰ ਬਾਰਾਂ ਸੌ ਵਾਲੀ ਕੁਆਲਿਟੀ।
ਨਹੀਂ, ਇਹ ਜਿਹਾ ਕਿਆ ਬਾਤ ਹੈ, ਬੂਟ ਮੈਂ ਤਾਂ ਸੂਟ ਸੂਟਾ ਸੂਟ ਜਿੰਨਾ ਹੀ ਹੋ ਗਿਆ ਫਿਰ ਤਾਂ।
ਹਾਂ, ਇਹ
ਪੰਦਰਾਂ ਸੌ ਰੁਪਏ ਦਾ ਜੀ, ਪੰਦਰਾਂ ਸੌ ਰੁਪਏ ਦਾ।
ਇਹ ਕਿੰਨੇ ਦਾ? ਅੱਛਾ, ਇਹ ਕਿਹੜੀ ਕੰਪਨੀ ਹੈ? ਨਾਈਕੀ।
ਇੰਪੋਰਟਡ ਆਉਂਦੇ ਨੇ, ਨਾਈਕੀ ਡਿੱਕਾ ਨਹੀਂ।
ਨਾਈਕੀ ਦਾ ਰੀਜਨਲ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਹੁੰਦੇ ਆ ਨਾ।
ਹਾਂਜੀ, ਕਾਪੀਆਂ ਹੋਣ ਕਰਕੇ ਸਸਤੇ।
ਇਹ ਤਾਂ ਕਾਪੀ ਹੈ ਨਾਲੇ। ਠੀਕ ਹੈ ਜੀ। ਮਨਜੀਤ ਦੇ ਨਹੀਂ ਅੱਜ ਜੁੱਤੀ ਪਸੰਦ ਆ ਰਹੀ। ਦੇਖੋ ਕਿੰਨੀਆਂ ਘੈਂਟ ਘੈਂਟ ਜੁੱਤੀਆਂ ਪਈਆਂ।
ਮੰਮੀ ਵਾਸਤੇ ਆ ਆ ਬੂਟ ਲੈਣੇ ਨੇ। ਮੰਮੀ ਵਾਸਤੇ ਜੀ ਆ ਬੂਟ ਲੈਣੇ।
ਇਹ ਕਹਿੰਦੀ ਪੰਜਾਬੀ। ਹਾਂ, ਇਹ ਦਵਾਓ ਇਹਨੂੰ ਅੱਜ।
ਯਾਰ ਪੰਪ ਕੇ ਦੇਖੀ ਲੱਗਿਆ।
ਪੰਜਾਬੀ ਜੁੱਤੀ ਬਾਈਆਂ ਨੂੰ ਕਹਿ ਕੇ ਦੇਖ ਤੂੰ, ਐਦਾਂ ਦੀਆਂ ਪਈਆਂ ਤੇਰੇ ਪਾਈ ਨਹੀਂ। ਠੀਕ ਹੈ, ਇਹ ਲੈ ਯਾਰ, ਇਹ ਦੇਖ ਤਾਂ ਸਾਹਮਣੇ।
ਕਿਹੜੀਆਂ? ਹੀਲ ਹੈ, ਹੀਲ ਮੇਰੇ ਪਰ ਨਹੀਂ ਚੱਲਣੀ ਹੈ।
ਹੂੰ, ਦੇਖੋ ਤਾਂ ਜੀ ਕਿੰਨੀਆਂ,
ਜੇ ਹੀਲ ਮੇਰੇ ਕੋਲ ਚੱਲਦੀ ਹੁੰਦੀ ਹੁਣ ਤਾਂ ਮੈਂ ਚੱਲ ਜਿਹੜੀ ਮਰਜ਼ੀ ਨੂੰ ਹੱਥ ਪਾ ਦਿੰਦੀ ਮੈਂ।
ਮੰਮੀ ਨੇ ਗਿਰ ਜਾਣਾ।
ਦੇਖੋ ਤਾਂ ਜੀ ਕਿੰਨੀਆਂ ਵਧੀਆ ਵਧੀਆ ਜੁੱਤੀਆਂ ਜੀ।
ਗਿਰਨੇ ਦੀ ਗੱਲ ਨਹੀਂ ਹੈਗੀ।
ਬਸ ਗੱਲ ਉਹੀ ਆ ਗਈ, ਬਸ ਜਿੱਕਣਾ ਸੂਟਾਂ 'ਚ ਪੰਗਾ ਏ ਵੀ ਮੇਰਾ ਬਸ ਕਢਾਈ ਗਲੇ ਵਾਲੇ ਆਉਂਦੇ ਨਹੀਂ, ਬਸ ਇਹ ਪੰਗਾ ਪੈ ਗਿਆ।
ਹਾਏ ਹਾਏ। ਉਹ ਅੱਛਾ, ਉਹ ਨਾ ਗੁਰਿੰਦਰ ਆ ਗਈ ਸੀ ਨਾ ਨਾਲ।
ਫਿਰ ਮੈਂ।
ਪੰਜਾਬੀ ਜੁੱਤੀਆਂ ਵੀ ਤੁਹਾਨੂੰ ਦਿਖਾਨਾ ਜੀ ਕਿੰਨੀਆਂ ਪਈਆਂ, ਵੀ ਬਣੇ ਰਹੋ ਨਾਲ।
ਤਾਂ ਮੈਂ ਤਾਂ ਆਣਾ ਤਾਂ ਪੰਜ ਵਜੇ।
ਤੇ ਦੇਖੋ ਜੀ ਪੂਰੀ ਦੁਕਾਨ ਹੈ, ਹਾਈ ਫਾਈ ਹੈ। ਇਹ ਦੇਖੋ ਲੈ, ਇਹ ਪਈਆਂ ਇੱਧਰ। ਇਹ ਹੈ ਜੀ ਗੁੱਡੂ ਦੀ ਹੱਟੀ ਹੈ ਨਾ। ਚਲੋ ਠੀਕ, ਆਪਾਂ ਆਏ ਜੀ ਗੁੱਡੂ ਦੀ ਹੱਟੀ ਤੇ ਤੁਹਾਨੂੰ ਦਿਖਾਨਾ ਜੀ। ਮਨਜੀਤ ਕਹਿੰਦੀ ਮੈਂ ਪੰਜਾਬੀ ਜੁੱਤੀ ਲੈਣੀ ਹੈ। ਪੂਰੇ ਤਾਂ ਪੰਜਾਬੀ ਜੁੱਤਾਂ ਦੇ ਜੁੱਤੀਆਂ ਦੇ ਬਣਾਏ ਵੇ ਫੁੱਲ। ਦੇਖੋ ਕਿੰਨੀ ਸੋਹਣੀ ਸੋਹਣੀ ਜੁੱਤੀਆਂ ਏ।
ਪੰਜਾਬੀ ਜੁੱਤੀਆਂ ਦੇਖੋ ਕਿੰਨੀ ਵਧੀਆ ਵਧੀਆ। ਮਨਜੀਤ ਊਂ ਤਾਂ ਕਹਿੰਦੀ ਮੈਂ ਲੈਣੀ ਪੰਜਾਬੀ ਜੁੱਤੀ, ਪਰ ਪਸੰਦ ਇਹਨਾਂ ਦੇ ਆਈ ਕੋਈ ਨਹੀਂ। ਗੱਲ ਤਾਂ ਆਪਾਂ ਇਹ ਕਰ ਰਹੇ ਹਾਂ, ਹੁਣ ਤੁਸੀਂ ਦੇਖੀ ਜਾਇਓ ਜੀ ਕਲਰ, ਹਰ ਇੱਕ ਕਲਰ ਕਿੰਨੇ ਵਧੀਆ ਵਧੀਆ ਜੀ। ਦੇਖੋ ਮੇਰੀ ਉਹ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਦੋਂ ਇੰਨੀ ਜੁੱਤੀਆਂ 'ਚ ਪੰਜਾਬੀ ਜੁੱਤੀ ਯਾਰ ਦੇਖੀ ਵੀ ਨਹੀਂ, ਇੰਨੀ ਜੁੱਤੀਆਂ ਪਈਆਂ ਨਾ ਅਜੇ ਦੇਖੀ ਨਹੀਂ, ਕਹਿੰਦੇ ਵੀ ਸਾਨੂੰ ਠੀਕ ਨਹੀਂ, ਇਹਦੇ 'ਚ ਪਸੰਦ ਨਹੀਂ ਆਈ ਉਹ ਜੁੱਤੀ।
ਆਹ ਲਓ।
ਦੇਖੀ ਭਾਈ ਮਾੜੇ ਸਾਈਡ ਨੂੰ ਲਓ, ਉਹ ਤੱਕ ਪੰਜਾਬੀ ਜੁੱਤੀ ਹੋ ਪਈ ਹੈ ਯਾਰ, ਕਿੰਨੀ ਬੈਸਟ ਹੈ, ਵਧੀਆ ਵਧੀਆ ਕਲਰ ਯਾਰ, ਸਾਰੇ ਫੁੱਲ ਬਣਾ ਕੇ ਰੱਖੇ ਵੇ ਬਾਈਆਂ ਨੇ। ਯਾਰ ਜੇ ਇਹਨਾਂ ਚੋਂ ਵੀ ਪੰਜਾਬੀ ਜੁੱਤੀ ਹੈ ਜੇ, ਮਨਜੀਤ ਕਹਿ ਰਹੀ ਮੈਨੂੰ ਕੋਈ ਰੰਗੇ ਨਹੀਂ ਪਸੰਦ ਆਇਆ। ਭਾਜੀ ਕਰਾਓ ਕੋਈ ਰੰਗ ਪਸੰਦ ਹੈ, ਇੰਨੀ ਜੁੱਤੀ ਪਈ ਪੰਜਾਬੀ, ਲੈਣੀ ਵੀ ਇਹਨਾਂ ਪੰਜਾਬੀ ਹੈ।
ਬਾਈ ਪਤਾ ਕਿਆ ਹੁੰਦਾ, ਜ਼ਿਆਦਾ ਦੇਖ ਕੇ ਵੀ ਔਖਾ ਹੁੰਦਾ।
ਮਨ ਭੜਕ ਜਾਂਦਾ ਏ।
ਹੁਣ ਇੱਕ ਆਈ ਉਹ ਭਾਈ ਆਹੀ ਹੈ।
ਹਾਂਜੀ ਹਾਂ ਹਾਂ, ਬਸ ਇਹੀ ਹੈ। ਤੁਸੀਂ ਖਬਰ ਹੈ ਕਿੰਨੇ ਦਾ ਮਟੀਰੀਅਲ ਪਾਇਆ ਬਾਈ ਇਹ?
ਹਾਂ ਆਹੀ ਹੈ। ਹੁਣ ਇਹ ਵੀ ਕਿਆ ਹੱਲ ਆ ਭਾਈ, ਆਹੀ ਹੈ ਸਾਡੇ ਕੋਲ ਤਾਂ, ਹੋਰ ਕਿਆ ਹੈ।
ਹਾਂ, ਜਦੋਂ ਇੰਨੀ ਜੁੱਤੀਆਂ 'ਚ ਮੈਂ ਕਹਿੰਦਾ ਜੇ ਆਪਾਂ ਇਹਨਾਂ ਨੂੰ ਗਿਣਿਆ ਨਾ, ਇਹ ਜੁੱਤੀ ਜ਼ਿਆਦਾ ਨਹੀਂ ਜ਼ਿਆਦਾ ਘੱਟੋ ਘੱਟ ਹਜ਼ਾਰਾਂ 'ਚ ਪੀਸ ਹੋਣਾ ਹੈਂ। ਪਰ ਇਹ ਕਹਿ ਰਹੇ ਵੀ ਇਹ ਪਸੰਦ ਦੇਖੋ ਬਲੈਕ ਕਲਰ ਲੱਗ ਗਏ ਹੈਂ, ਸੂਟਾਂ ਗਲ ਮੈਚਿੰਗ ਲੱਗ ਗਏ, ਸੂਟਾਂ ਗਲ ਦੇਖੋ ਕਿੰਨੇ ਵਧੀਆ ਵਧੀਆ ਦੇਖੋ ਇਹ ਹੈਂ, ਸੂਟਾਂ ਗਲ ਮੈਚਿੰਗ ਲੱਗ ਗਈ।
ਹਾਂ, ਇਹ ਸਾਰੀਆਂ ਤੁਹਾਡੇ ਨਾਪ ਦੀ ਆਓ ਜੀ।
ਲਓ ਲਓ, ਮੈਂ ਤਾਂ ਹੱਦ ਇਹ ਗੱਲ ਦੀ ਮੰਨਿਆ
ਹਲੋ
ਮੈਂ ਇਸ ਤਰ੍ਹਾਂ ਚ ਮੰਗਦੀ ਆ, ਇੱਕ ਨਾ ਛੋਟਾ
ਵੀ ਮਨਜੀਤ ਕਹਿੰਦੀ
ਕਾਟ
ਸਾਈਜ਼ ਹੈ ਨਹੀਂ।
ਹੈ ਛੋਟਾ ਆ ਜਣੇ ਆ ਜਣੇ।
ਉਹ ਭੈਣ ਜੀ, ਇਹ ਨਹੀਂ ਆਉਂਦੀ, ਇਹ ਨਹੀਂ ਵਿਕਦੀ ਹੈਗੀ ਹੈਗੀ ਜੁੱਤੀ, ਇਹ ਆਮ ਨਹੀਂ ਹੈਗੀ, ਇਹ ਕੋਈ ਖਾਸ ਨਹੀਂ ਹੈਗੀ।
ਹਾਂ ਇਹ ਤੂੰ ਨਾ ਆਪਣੇ ਮਨ ਨੂੰ ਬਿਠਾ ਲਾ, ਸਾਈਜ਼ ਤਾਂ ਮਿਲ ਜਾਣਾ।
ਇਹ ਬਾਰਾਂ ਸਾਲ ਦਾ ਪੁਰਾਣਾ ਡਿਜ਼ਾਈਨ ਹੈ, ਇਹ ਇੰਨੀ ਨਹੀਂ ਵਿਕਦੀ ਹੈਗੀ।
ਤੇ ਕੀ ਲਓ ਜੀ ਮਨਜੀਤ ਲੱਗੀ ਤਾਂ ਹੈ ਦੇਖਣ। ਕਿਆ ਰਹਿ ਗਿਆ ਮਨਜੀਤ ਹੁਣ?
ਬਸ
ਇਹ ਪਰਸ, ਉਹ ਬੱਲੇ ਬੱਲੇ, ਆ ਤਾਂ ਬਾਕੀ ਤੂੰ ਪੰਦਰਾਂ ਕਿੱਲੋ ਵਾਲਾ ਲੈ ਰਹੀ ਹੈ। ਹੈਂ ਪਰਸ ਦਿਖਾ ਦਈਏ ਤੁਹਾਨੂੰ,
ਮੈਂ ਤਾਂ ਬਾਈ ਹੇਠਾਂ ਲੱਗੀ ਰੱਖਣਾ ਹੈ।
ਨੇਹਾ, ਪਚਾਸੀ ਬਾਜੂ ਵਾਲੀ ਬਨੈਣ ਪਾਈ ਦੇਖੀ, ਪਚਾਸੀ।
ਬਿੱਲੂ ਦੀ ਹੱਟੀ ਹੈ ਜੀ।
ਹਾਂ,
ਬਾਕੀ ਹੁਣ ਬਾਕੀ ਮੈਨੂੰ ਐ ਤਾਂ ਪਤਾ ਨਹੀਂ ਵੀ ਇਹ ਕਿਆ ਦੇਖ ਕੇ ਲੈਂਦੀ ਆ, ਵੀ ਸਿਕਸ ਪੈਕ ਪਾਕਟ ਜਾਂ ਸੈਵਨ ਪਾਕਟ।
ਜਿਹੜੇ ਆ ਨਵੇਂ ਆਏ
ਜਿਹੜਾ ਨਵਾਂ ਆਇਆ ਨਾ ਜੀ ਹੁਣ ਦਾ, ਉਹ ਦਿਖਾ ਦਿਆ ਇਹਨਾਂ ਨੂੰ। ਦੁਕਾਨ ਤਾਂ ਬਹੁਤ ਖੁੱਲੀ ਹੈ, ਟੈਡੀ ਬੀਅਰ ਵੀ ਬਹੁਤ ਮਿਲਦੇ ਜੀ ਉਰੇ।
ਉੱਪਰ ਹੈ ਨਹੀਂ, ਤਾਂ ਹੀ ਕਹਿ ਰਹੇ ਹਾਂ।
ਵਿਆਹ ਵਾਸਤੇ, ਮੈਰਿਜ ਵਾਸਤੇ ਲੈਣਾ।
ਨਾਲੇ ਵਧੀਆ ਹੀ ਲਊ ਤੇ ਬਹੁਤ ਸੋਹਣਾ ਪਰਸ, ਪਾਰਟੀ ਵੇਅਰ ਵੀ ਹੋ ਜਾਣਾ।
ਲਓ ਜੀ ਮੇਰੀ ਆਪਣੀ ਹਾਂ ਹੂੰ ਪਰ ਮੈਨੂੰ ਕੁੰਡੇ ਛੋਟੇ ਲੱਗਦੇ ਆ।
ਨਹੀਂ, ਇਹਦੇ ਨਾਲ ਸਲਿੰਗ ਲੌਂਗ ਵੀ ਹੈ ਤੁਹਾਨੂੰ।
ਹੈਂ, ਤੇ ਤੁਹਾਨੂੰ ਦਿਖਾਈਏ ਜੀ ਇੱਧਰ ਤੋਂ। ਇਹ ਦੇਖੋ
ਕਾਟਨ ਦੀ ਲੈਣੀ, ਕਾਟਨ ਦੀ ਹੈ।
ਕਿੰਨੇ ਸੋਹਣੇ ਫੋਟੋ ਹੈ ਸਭ। ਇਹ ਸਾਰੇ ਨਾ ਉਹ ਹੈ ਜੀ ਆਪਣਾ ਕਿਆ ਕਹੇਗਾ ਗਿਫਟ, ਟਾਈਡ ਵੀਰ ਵੀ ਹੈ, ਟਾਈਡ ਵੀਰ।
ਜਿਹੜਾ
ਅੱਗੇ ਤੁਹਾਨੂੰ ਬਾਅਦ ਚ ਦਿਖਾਉਂਦੇ ਜੀ, ਪਹਿਲਾਂ ਅੱਜ ਬਹਿ ਗਏ ਇਹਨੂੰ। ਬੱਲਾ ਬੱਲਾ ਬੱਲਾ, ਉਹ ਗੱਲ ਮੇਰੀ ਪੱਕੀ। ਉਹ ਦਸ ਕਿੱਲੋ ਵਾਲਾ ਵੀ ਪਿਆ ਉਹ ਉੱਪਰ, ਵੀਹ ਕਿੱਲੋ ਵਾਲਾ ਵੀ, ਇਹ ਪੰਦਰਾਂ ਵਾਲਾ ਜੀ, ਇਹ ਪਏ ਸੱਤ ਕਿੱਲੋ ਵਾਲੇ, ਇਹ ਪਏ ਛੇ ਕਿੱਲੋ ਵਾਲੇ, ਇਹ ਹੈ ਜੀ ਪੰਜ ਕਿੱਲੋ ਵਾਲਾ।
ਪੰਜ ਕਿੱਲੋ ਉਹ ਜਿਹੜਾ ਇੱਧਰ ਦੱਸਣਾ ਥੋੜੇ ਛੋਟੇ ਆ ਹਨਾ।
ਹੂੰ ਇਹ ਪਏ ਜੀ ਜਿਹੜੇ ਆਪਾਂ ਸ਼ਗਨਾਂ ਦਾ ਦਿੰਦੇ ਆਪਣਾ ਵਿਆਹ ਸ਼ਾਦੀਆਂ।
ਪਝੱਤਰ ਨੰਬਰ ਬਾਜੂ ਹੈ ਨਹੀਂ ਉਰੇ।
ਇਹ ਠੀਕ ਹੈ ਯਾਰ, ਠੀਕ ਹੈ, ਵਧੀਆ। ਐਂ ਦੇਖ ਲੈ ਵੀ ਇਹਦੇ 'ਚ ਹੁਣ ਅਖਬਾਰ ਕਿੰਨੇ ਪਏ ਵੇ, ਉਹ ਕੱਢ ਕੇ ਦੇਖ ਲੈ, ਤੈਨੂੰ ਸਮਾਨ ਦਾ ਉਹੀ ਗੈਸ ਲੱਗ ਜਾਣਾ ਵੀ ਇੰਨਾ ਆਉਣਾ ਚਾਹੀਦਾ ਵਿੱਚ।
ਮੈਂ ਅਖਬਾਰੇ
ਹਾਂ
ਅਖਬਾਰੇ ਪਾਏ ਹੋਏ ਨੇ। ਮੈਂ ਕਾਫੀ ਕਲਰ ਠੀਕ ਹੈ, ਹਰੇਕ ਗੱਲ ਚੱਲ ਜਾਂਦਾ
ਹਾਂ,
ਨਾ ਬਲੈਕ ਆ ਦੇਖ ਲਈਏ।
ਤੇ ਬਾਕੀ ਤੁਹਾਨੂੰ ਜਾਣ ਲੱਗੇ ਵੀ ਦਿਖਾਉਂਗੇ ਜੀ ਸਾਰਾ।
ਜਿੱਪ ਜੁੱਪ ਖਰਾਬ ਤਾਂ ਨਹੀਂ ਹੋਊਗੇ?
ਇੱਕ ਵਾਰੀ ਉੱਧਰ ਦਿਖਾ। ਇਹ ਦੇਖੋ ਜਾਗੋ ਵੀ ਤੇ ਚੂੜੇ ਆ ਜੀ। ਮੈਂ ਇਹੀ ਚੀਜ਼ ਦਿਖਾਉਣ ਲਈ। ਉਹ ਇਹ ਬਾਈ ਕਿਆ ਕਰਦਾ ਉਰੇ? ਬਾਈ ਬੋਲਣ ਲੱਗਿਆ ਉਹ ਤਾਂ ਮੈਂ ਵੀ ਕਹਾਂ ਲੈ ਵੀ ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਸਭ ਬਾਕੀ ਮੈਂ ਬਾਈ ਲੱਗਿਆ ਵਾ ਕਰਨ, ਸਾਲਾ ਆਪਣੀ ਡਿਊਟੀ ਕਰੀ ਜਾਂਦਾ। ਇਹ ਲਓ ਜੀ, ਮੇਰੀਆਂ ਭੈਣਾਂ ਲਈ ਦੇਖ ਲਓ ਜੀ।
ਦੇਖੋ ਭਾਜੀ।
ਆ ਜਾਓ ਜੀ। ਦੁਕਾਨ ਤਾਂ ਬਹੁਤ ਵੱਡੀ ਹੈ ਜੀ। ਮੁੱਲ- ਇਹ ਕੁਰਾਲੀ ਹੈ ਜੀ, ਬਿੱਲੂ ਦੀ ਹੱਟੀ। ਘੁੰਮਦੇ ਨਹੀਂ ਆ। ਮਨਜੀਤ ਮਨਜੀਤ ਨੇ ਤਾਂ ਉਈਓ ਲੈ ਲਈ ਜੀ ਉੱਧਰੋਂ। ਇਹ ਦੇਖੋ ਜੀ ਬੈਗ ਕਿੰਨੇ ਵਧੀਆ, ਛੋਟੀਆਂ ਕਿੱਟਾਂ ਇਹ, ਛੋਟੀ ਕਿੱਟ ਹੈ ਇਹ।
ਨਹੀਂ ਹੈ ਆ ਭਾਈ।
ਦੇਖੋ ਕਿੰਨੇ ਬੈਸਟ ਬੈਸਟ
ਵਧੀਆ ਚਾਹੀਦਾ ਪਾਣਾ।
ਛੋਟੀਆਂ ਕਿੱਟਾਂ ਜੀ ਇਹ, ਬਹੁਤ ਬੈਸਟ ਬੈਸਟ।
ਇਹ ਵੀ ਸੋਹਣਾ ਹੈ।
ਥੋੜੇ ਜਿਹੇ ਇਸ ਤਰ੍ਹਾਂ ਦਿਖਾ ਦੇਣੇ, ਇੱਕ ਇੱਕ ਪੈ ਜਾਵੇ ਇਸ ਤਰ੍ਹਾਂ ਥੋੜੇ ਸਾਹਮਣੇ ਵਾਲੀ ਉਹ ਵੀ ਹੈ।
ਬਹੁਤ ਸੋਹਣੀਆਂ ਕਿੰਨੀਆਂ ਨੇ। ਇੱਕ ਇੱਕ ਪੈਣਾ ਨਾਲ।
ਇਹ ਬੈਂਗਲਸ ਦੇ
ਕੋਈ ਹੋਰ ਵੀ ਮੈਨੂੰ ਦਿਖਾ ਦਿਓ।
ਲੈ ਵੀ ਹੁਣ ਫੇਰ ਕਰਾ ਕੁਰਾਲੀ ਤੇ ਆ ਗਏ ਤੇ ਤੇ ਮਨਜੀਤ ਉਹਨਾਂ ਨੇ ਰੋਟੀ ਰੂਟੀ ਬਣਾ ਲਈ। ਹੁਣ ਰੋਟੀ ਬਣਾ ਕੇ ਜੀ ਬੈਠੇ ਐ, ਸੋਚਦੇ ਐ। ਸੋਚਣਾ ਕਾਤੇ ਮਨਜੀਤ ਬਾਈ, ਬਲੌਗ ਚੱਲ ਰਿਹਾ। ਜਿਹੜਾ ਕੁਛ ਹੁਣ ਤੁਸੀਂ ਲਿਆ ਉਹ ਦਿਖਾ ਦਿਓ ਨਾ, ਕਿਆ ਲਿਆ ਯਾਰ, ਐ ਨਾ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹਾ ਹਾ ਹਾ, ਓਕੇ, ਮੇਰੇ ਪੁੱਤ ਦੀ ਕਰਿਓ, ਕਬੂਲ ਕਰਿਓ ਜੀ ਮੇਰੇ ਪੁੱਤ ਦੀ ਸਤਿ ਸ੍ਰੀ ਅਕਾਲ। ਹਾਂਜੀ
ਲੈ ਤਾਂ ਹੈ, ਬਾਕੀ ਦੇਖੋ ਵੀ ਪਸੰਦ ਆਉਂਦੇ ਆ ਕਿ ਨਹੀਂ ਆਉਂਦੇ ਹੈ।
ਹਾਂਜੀ। ਕਿਉਂ ਯਾਰ, ਹੱਦ ਹੋ ਗਈ। ਪੰਜ ਚਾਰ ਵਜੇ ਦੇ ਆਪਾਂ ਲੱਗੇ ਵੇ ਘੁੰਮਣ ਯਾਰ।
ਇੱਕ ਤਾਂ ਆਹ ਲਈ ਹੈ,
ਅੱਛਾ, ਆਹ ਮਿਊ ਮਿਊ ਆਹ ਲਿਆ ਜੀ ਇਹਨੇ, ਜਿਹੜਾ ਗਾਣਾ ਚੱਲਿਆ ਤਾਂ ਕਹਿੰਦੀ ਕਿਸ ਤਰ੍ਹਾਂ ਗਾਣਾ ਮਨਜੀਤ, ਮਿਊ ਮਿਊ ਲਿਆ ਜੱਟੀ ਨੇ।
ਮੈਨੂੰ ਨੀ ਪਤਾ, ਮੈਂ ਲਾ ਕੇ ਦਿਖਾਵਾਂ।
ਇੱਥੇ ਰੱਖੀ ਮਨਜੀਤ ਉਰੇ, ਸ਼ਾਈਨਿੰਗ ਦੇਖਿਆ ਇਹਨਾਂ ਦੀ, ਦੱਸਿਓ ਜੀ ਮਾੜਾ ਕਹਿਣ। ਇਹ ਪੰਜਾਬੀ ਜੁੱਤੀ ਹੈ, ਜੁੱਤੀ ਤੇ ਤਾਂ ਮੁੱਕਰ ਗਈ ਤੀ ਇਹ ਪਿਛਲੇ ਬਲੌਗ 'ਚ ਦੇਖ ਲਿਓ ਤੁਸੀਂ, ਬਲੌਗ 'ਚ ਸ਼ੁਰੂ ਦੇਖਿਆ ਹੁਣ। ਐਨ ਪੰਜਾਬੀ ਜੁੱਤੀ ਹੈ ਜੀ ਇਹ।
ਪਰ ਇੱਕ ਗੱਲ ਦੱਸ ਦਵਾਂ, ਹੂੰ ਪੰਜਾਬੀ ਜੁੱਤੀਆਂ ਨਾ ਅਸਲੀ ਰੋਪੜ ਬਾਜ਼ਾਰ 'ਚ ਮਿਲਦੀਆਂ।
ਹੂੰ ਹੂੰ ਪੱਕੀ ਗੱਲ ਹੈ?
ਹਾਂ,
ਰੋਪੜ ਫਿਰ ਤਾਂ ਕਿਆ ਹੋ ਗਿਆ? ਓ ਹੋ।
ਰੋਪੜ ਜਾਇਆ ਇਹਨੇ
ਚੱਲ ਜਾ, ਜਿੱਦਣ ਜਾਉਂਗੇ ਜਾਂਦੇ ਜਾਂਦੇ ਲੈ ਲੂੰਗੇ।
ਹੂੰ ਆਹ ਕੀ ਲੱਗੀ ਕਰਨ ਤੂੰ?
ਠੀਕ ਨੀ ਨਾ? ਪਾ ਕੇ ਪਾ ਕੇ ਤਾਂ ਦੇਖ ਲਵਾਂ।
ਐ ਤਾਂ ਪਾਈ ਵੀ ਠੀਕ ਏ।
ਠੀਕ ਹੈ
ਹੋਰ ਕਿਆ,
ਕਿ ਠੀਕ ਹੈ, ਸੋਹਣੀ ਲੱਗਦੀ।
ਠੀਕ ਏ ਐ, ਐਨ ਵਧੀਆ।
ਇੱਕ ਆ ਸੂਟ ਕੀ ਸੋਹਣੀ ਲੱਗਦੀ ਹੈ ਨਾ।
ਇਹ ਪਤਾ ਕਿਆ, ਇਹ ਦਿਨ ਚ ਪਾਈ ਵੀ ਸ਼ਾਮ ਨੂੰ ਪਾਈ ਵੀ ਵਧੀਆ ਲੱਗਣੀ।
ਮੈਂ ਪਾਉਂਗੀ ਜਾਗੋ ਪਰ,
ਹੂੰ ਹੂੰ
ਜਾਗੋ ਪਰ ਪਾਉਂਗੀ, ਜਾਗੋ ਪਰ।
ਹਾਂ, ਇਹ ਵੀ ਹੈ। ਗੱਲ ਤਾਂ ਹੈ ਜੀ, ਦੇਖੋ ਇਹਨਾਂ ਦੇ ਮਨ ਦੀਆਂ ਸਲਾਹਾਂ ਹੈ ਜੀ। ਹੁਣ ਜੋ ਇਹਨਾਂ ਕਹੀ ਜਾਣਾ, ਮੈਂ ਤਾਂ ਹੂੰ ਹੂੰ ਕਰੀ ਜਾਣੀ ਢਿੱਲੇ ਜਿਹੇ ਮੂੰਹ ਗੱਲ ਵੀ।
ਕਿੱਕਣਾ ਪਾਈ ਦੀ ਨਾ ਐ।
ਸਲਾਹ ਤਾਂ ਪਹਿਲਾਂ ਬਣੀ ਵੀ ਹੁੰਦੀ ਹੈ, ਜੋ ਇਹਨਾਂ ਲੈਣਾ ਉਹ ਲੈ ਲੈਣਾ ਹੈਂ।
ਇਹ ਦਿਖਾਏ, ਦੱਸਿਓ ਜੀ ਵੀਰੇ।
ਲੈ ਦਿਖਾਇਓ ਜੀ।
ਆ ਪਾਪਾ ਦੇ।
ਆਹੋ, ਮੈਨੂੰ ਦੋਗਲਾ ਜਿਹਾ ਕਰਤਾ ਜੀ ਵਿੱਚ, ਇਹਨਾਂ ਬੋਲਣ ਜੋਗਾ ਨਹੀਂ ਛੱਡਿਆ ਜੀ। ਹੁਣ ਮੈਂ ਕਿਆ ਬੋਲਣਾ।
ਬੋਲਣ ਦੀ ਕਿਆ ਗੱਲ ਹੈ, ਜਿਹੜੀ ਚੀਜ਼
ਹੂੰ
ਇੰਨੇ ਘੈਂਟ ਦੇ ਦਵਾਏ ਆ ਨਹੀਂ
ਲੈਣੀ ਹੈ ਲੈਣੀ ਹੈ।
ਹਾਂ,
ਆਪ ਹੀ ਅਸੀਂ ਨਾ ਮੋੜ ਦੇਣੇ ਹੁਣ।
ਹਾਂ, ਲੈਣੇ ਲੈ ਲਓ ਕਿਆ।
ਦੇਖਿਆ ਜੀ, ਦੇਖਿਆ, ਲਾ ਤੇ ਜੀ ਮੈਨੂੰ ਥੱਲੇ ਜਮਾ ਹੀ ਇਹਨਾਂ ਨੇ।
ਹਾਂ,
ਚਲੋ ਕੋਈ ਨਹੀਂ ਬਾਈ, ਚਲੋ ਜਣੋ ਅੱਜ ਤੇ ਸਿੱਧ ਹੁੰਦਾ ਥੋੜ੍ਹਾ ਥੋੜ੍ਹਾ ਵੀ ਜੂੰ ਜੂੰ ਬੜੇ ਹੋਈ ਜਾਣਾ ਨਾ, ਇਹਨਾਂ ਸਾਨੂੰ ਕਹੇ ਕਰਨਾ ਸੀ ਫਿਰ ਦਵਾਣੇ ਵੀ ਨਹੀਂ ਭਾਈ।
ਲੈਣੇ ਲੈ ਲਓ।
ਹੋਰ ਕਿਆ ਮਨਜੀਤ, ਤੂੰ ਵੀ ਐ ਨਾ ਹੱਸ, ਤੂੰ ਵੀ ਖੁਸ਼ ਨਾ ਹੋ, ਤੇਰੇ ਗੱਲ ਵੀ ਮੇਰੇ ਬਰਾਬਰ ਹੀ ਹੋਣੀ ਹੈ। ਹਾਂ ਚੱਲ ਕੋਈ ਨਹੀਂ, ਐਨ ਗੁੱਡ ਹੈ।
ਸੋਹਣੀ ਹੈ ਨਾ?
ਦੇਖੋ, ਦੇਖਿਓ ਜੀ ਭੈਣੋ ਮੇਰੀ ਇਹ ਜੁੱਤੀ ਮੇਰੀ ਹੈ, ਜਦ ਮੈਂ ਬੈਂਡ ਵਜਾਣਾ ਜਿਹੜੀ ਸਾਈ ਲਾਲ ਕਮੀਜ਼, ਪੈਂਟ ਸ਼ਰਟ, ਟਾਈ ਪੀਲੀ ਤੇ ਜਾਮਣੀ ਪੱਗ ਤੇ ਗੈਲ ਆ ਜੁੱਤੀ ਹੈ।
ਹਾਂ ਭਾਈ,
ਬਸ ਜਿੱਕਣਾ ਚ ਆ ਮਨਜੀਤ ਦੀ ਚੁੰਨੀ ਵਿੱਚ ਰੰਗ ਪਏ ਵੇ ਹੁਣ ਲਾਲ, ਜਾਮਣੀ, ਆਹੀ ਆ ਬਸ ਸਾਰੇ ਇਹੀ ਹੈ।
ਇਹਦਾ ਕੁਛ ਨਹੀਂ ਹੈਗਾ,
ਹਾਂ, ਇਹ ਕਿਆ ਹੈ? ਹੈਂ, ਇਹੀ ਤਾਂ ਸੱਪ ਨਿਕਲਣ।
ਇਹਦਾ ਪੱਗ ਹੈ ਤੁਹਾਡੀ ਸਵਾਈ ਨਾ, ਫਿਰ ਸਵਾਈ ਕਰਾ ਕੇ ਜਾਂਦੀ ਹੈ ਸਵਾ ਨਾ ਸੀ ਕਰਾ ਕੇ
ਅੱਛਾ, ਪੱਗ ਤਾਂ ਇਹ ਪਹਿਲਾਂ ਦੀ ਹੈ, ਇਹ ਤਾਂ ਜੀ ਮੈਂ ਸਿਉਣ ਪਵਾ ਕੇ ਲਿਆਇਆ ਹਾਂ। ਹੈਂ, ਸਿਉਣ ਪਾ ਕੇ ਲਿਆਏ ਜੀ ਪੱਗ ਚ। ਓਹੋ, ਉਹੀ ਗੱਲ ਹੋ ਗਈ ਨਾ ਜੀ, ਉਹੀ।
ਉਹੀ ਕਿਹੜਾ ਲਿਆਈ ਚੱਕ ਕੇ।
ਹੈਂ,
ਮੰਮੀ ਯਾਰ ਤੂੰ ਕਾਲਾ ਰੰਗ ਤਾਂ ਅੰਦਰ ਗ੍ਰੇ ਲੈ ਲਿਆ ਯਾਰ, ਇੰਨਾ ਬੜਾ ਤਾਂ ਉਹ ਵੀ ਆ ਵੀ ਇੰਨਾ ਬੜਾ ਹੀ ਹੈ।
ਲਓ ਅੱਜ ਕਰਨ ਦੀ ਪਤਾ ਕਿਆ ਹੋਇਆ ਪੁੱਤ, ਕਿਆ ਹੋਇਆ?
ਇਹ ਪੁੱਤ ਇਹ ਪੁੱਤ ਵਧੀਆ ਵਿੱਚ ਹੈ,
ਵਧੀਆ ਵਿਚਾਰਾ ਫਿਰ ਉਹੀ ਲੈ ਲਿਆ, ਛੋਟਾ ਲੰਦੀ ਫਿਰ।
ਹੈਂ, ਚੱਕ ਕੇ ਦਿਖਾਈ ਮਨਜੀਤ ਉੱਪਰ ਨੂੰ ਇੱਕਣੀ ਕੁੰਡਿਆਂ ਦੇ ਚੱਕ ਕੇ ਦਿਖਾਈ, ਕੁੰਡਿਆਂ ਤੇ ਮਨਜੀਤ, ਕੁੰਡਿਆਂ ਤੇ ਚੱਕ ਕੇ ਦਿਖਾਈਆਂ ਉਦਾਂ ਹੀ ਦੂਜੇ ਪਾਸੇ ਨੂੰ, ਐ ਐਦਾਂ ਐ।
ਛੋਟੇ ਨਹੀਂ ਚੱਲਦੇ ਹੈਗੇ।
ਹਾਂ, ਕਿਆ ਹੋ ਗਿਆ ਇਹਨੂੰ, ਕਿਆ ਚੱਕਰ ਹੈ? ਵਧੀਆ ਤਾਂ ਹੈ ਕਲਰ ਪੁੱਤ, ਆ ਕਿਆ ਹੋਇਆ ਇਹਨੂੰ?
ਵਧੀਆ ਤਾਂ ਹੈ, ਇੱਕ ਹੋਰ ਪਿਆ, ਤਿੰਨੋਂ ਚਾਰ ਹੋ ਗਏ।
ਲੈ ਹੁਣ ਭਾਈ ਹੁਣ
ਤੇ ਤੇਰੇ ਕਾ ਬੋਲ ਉੱਠਦਾ ਜਾਂ ਤੇਰੇ ਵਾਲੀ ਲਿਆ ਕੇ ਦਿਆ ਕਰਨੇ ਫੇਰ ਕਿਹਾ ਕਰੀ। ਹਾਂ, ਜੇ ਬਾਜ਼ਾਰ ਮਾ ਤਾਂ ਨਿਕਲਣ ਦੇ ਦਿਆ ਕਰੇ।
ਲਓ ਜੀ, ਤੁਸੀਂ ਕਹਿੰਦੇ ਮਨਜੀਤ ਬੋਲਦੀ ਨਹੀਂ ਅੱਜ ਭਖੀ ਗਏ। ਹਾਂ ਕਰਨ ਮਨਜੀਤ, ਐਂ ਤਾਂ ਦੱਸਿਆ ਨਹੀਂ ਵੀ ਕਿੰਨੇ ਦਾ ਆਇਆ ਇਹ, ਕਿੱਥੋਂ ਲਿਆ ਯਾਰ, ਕਿੱਥੋਂ ਲਿਆ ਇਹ?
ਚੌਦਾਂ ਸੌ ਦਾ ਕੁਰਾਲੀ ਤੋਂ, ਕੁਰਾਲੀ ਬਿੱਲੂ,
ਕੁਰਾਲੀ ਤੋਂ। ਕਿਹਦੀ ਹੱਟੀ ਤੋਂ? ਬਿੱਲੂ ਦੀ ਹੱਟੀ ਤੋਂ। ਕਿੰਨੇ ਦਾ ਆਇਆ ਇਹ?
ਚੌਦਾਂ ਸੌ ਦਾ।
ਚੌਦਾਂ ਸੌ ਦਾ। ਤੈਂ ਉਹ ਖੋਲ ਖੂਲ ਕੇ ਦਿਖਾਇਆ ਮਾੜੇ?
ਖੋਲ ਕੇ ਕਿਆ ਦੇਖਣਾ ਇਹਦੇ ਮੈਂ ਪਾਈ ਨਹੀਂ
ਲੈ ਦੇ ਜਦੀ ਬੈਗ ਇਹ ਪਤਾ ਕਾਹਤੇ ਬੰਦ ਕਰਦੀ ਹੈ ਜੀ? ਆ ਤੁਸੀਂ ਦੇਖ ਲਓ ਜੀ। ਲਓ ਜੀ, ਬਿੱਲੂ ਦੀ ਹੱਟੀ।
ਬਾਈਕ ਨਾ ਪਾਸ
ਨੋ ਪਾਸ ਐ ਤਾਂ ਨਹੀਂ ਨਿਬੜਦਾ ਕੰਮ, ਐ ਤਾਂ ਨਹੀਂ ਨਿਬੜਦਾ।
ਨੋ ਪਾਰਟਸ ਤੇਰੇ ਕੋਲ ਸੌ ਪਈ ਹੈ।
ਹਾਂ ਲਓ ਜੀ, ਹੁਣ ਕਰਨ ਦੀ ਵਾਰੀ ਹੈ, ਕਰਨ ਦੇਖਦੇ ਕਿਹੜਾ ਸੱਪ ਕੱਢਦਾ। ਹਾਂ ਬਈ ਕਰਨ, ਇਹ ਮਿਊ ਮਿਊ ਫੇਰ ਨਿਕਲਿਆ। ਆਹ ਕਿਆ ਹੋਇਆ? ਆਹ ਆਹ
ਉਹ ਮੈਂ ਆਪਣੇ ਬਾਪ ਤੇ ਥੋੜਾ ਪਿਆ ਤਾ।
ਇਹ ਗੱਲ ਤਾਂ ਹੋਰ ਹੀ ਹੋਣੀ ਪੁੱਤ, ਤੈਂ ਤਾਂ ਡੱਬੇ ਫੋਲੀ ਜਾਏ ਕਰਨੇ, ਐ ਗੇਰਦੇ ਕਰ। ਆਹ ਕਿਆ ਲਿਆਈ ਹੈਂ?
ਇਹ ਨਾਲੇ ਦਿਨ ਵਾਸਤੇ
ਲੈ ਇਹ ਵੀ ਕੋਈ ਫਰਕ ਹੁੰਦਾ।
ਹਮ
ਲਓ ਜੀ, ਇਹ ਕਿਹੜਾ ਕਿਆ ਕਲਰ ਹੈ ਇਹਦਾ, ਕਿਆ ਫਰਕ ਹੈ?
ਇਹ ਗੋਲਡਨ ਹੈ।
ਗੋਲਡਨ। ਹੋਰ ਕਿਹੜੀ ਵੈਰਾਈਟੀ ਆ?
ਆਹ ਤਾਂ ਹੁਣ ਮੈਨੂੰ ਪਤਾ ਕਿਹੜੀ ਨਹੀਂ ਆਹ ਗੋਲਡਨ ਹੀ, ਇਹ ਸਿਲਵਰ ਉਹਦਾ ਹੈ, ਸਿਲਵਰ
ਤੂੰ ਕਹਿ ਰਹੀ ਤੀ ਕੁਛ ਗੋਲਡਨ, ਗੋਲਡਨ ਪਤਾ ਨਹੀਂ ਕਿਹੜੀ, ਗੋਲਡਨ ਡਾਈ ਪਤਾ ਨਹੀਂ ਕਿਹੜੀ। ਹਾਂ ਸਿਲਵਰ ਤਾਂ ਮੰਨਿਆ, ਗੋਲਡਨ ਡਾਈ ਪਤਾ ਨਹੀਂ, ਗੋਲਡਨ ਫਰਾਈਡ ਕਿਹੜੀ ਕਹਿ ਰਹੀ।
ਹੁਣ ਜ਼ਿਆਦਾ ਇਹ ਹੈ
ਅੱਛਾ ਗੋਲਡਨ ਡਿਊ ਪਤਾ ਨਹੀਂ ਕਿਆ ਕਹਿ ਰਹੀ ਤੀ ਆ।
ਬਾਈ। ਮੈਨੂੰ ਨਹੀਂ ਪਤਾ ਕਿਹੜਾ ਸ਼ਬਦ ਪੜ੍ਹ ਲਿਆ ਕਰਕੇ।
ਚਲੋ ਭਾਈ, ਚਲੋ ਚਲੋ ਠੀਕ ਹੈ, ਠੀਕ।
ਹੁਣ ਆਪਣਾ ਸੱਪ ਕੱਢ।
ਹਾਂ ਹੁਣ ਸੱਪ ਕੱਢਣ ਲੱਗਿਆ ਕਰਨ ਜੀ। ਲਓ ਜੀ, ਮੇਰੇ ਵਾਲਾ ਤਾਂ ਵਿੱਚੇ ਰਹਿ ਲਿਆ ਸਪੋਲੀਆ ਜਿਹਾ। ਮਨ ਤਾਂ ਜਮਾ ਥੱਲਾ ਲਾ ਕੇ ਆਉਣਾ ਜੀ ਇਹ। ਆ ਲਓ, ਉੱਪਰ ਡੱਬੇ ਪਰ ਬੰਦ ਕਰਕੇ ਰੱਖ ਕੇ ਦਿਖਾ ਨਾ, ਐ ਮੂਹਰੇ ਹੀ ਦਿਖਾ ਕੇ ਆ ਚੀਜ਼ ਆਪਣੀਆਂ ਭੈਣਾਂ ਨੂੰ ਦਿਖਾ, ਆਪਣੀਆਂ ਮਾਤਾਵਾਂ ਨੂੰ ਦਿਖਾ।
ਇਹ ਹੈ ਜੀ ਦੋ ਹਜ਼ਾਰ ਦੇ ਬੂਟ।
ਹੂੰ, ਦੋ ਹਜ਼ਾਰ ਦੇ
ਹਾਂ ਲਓ ਜੀ, ਹਾਂ ਬਾਕੀ ਸਹੀ ਗੱਲ ਹੈ, ਕੋਈ ਝੂਠ ਨਹੀਂ ਹੈ।
ਦੋ ਹਜ਼ਾਰ ਦੇ।
ਬਾਈ। ਨਹੀਂ ਸੁਣ ਤਾਂ ਸਹੀ, ਮਤਲਬ ਵੀ ਤੁਸੀਂ ਵੀ ਇਹੋ ਜਿਹੇ ਪਸੰਦ ਕਰੇ ਤੇ, ਪਰ ਬੂਟ ਹੈ ਬਹੁਤ ਜ਼ਿਆਦਾ ਵਧੀਆ।
ਨਹੀਂ ਹਾਂ ਹਾਂ
ਇੱਕ ਵਾਰੀ ਲਏ ਵੇ ਨਾ, ਹੁਣ ਇਹਦੇ ਕਈ ਸਾਲ ਨਿਕਲ ਜਾਣੇ, ਦੇਖ ਲਈ।
ਪੱਕੀ ਗੱਲ ਹੈ।
ਹੂੰ ਪਰ ਨਹੀਂ ਇਹਦੇ ਨਿਕਲਦੇ ਨਹੀਂ ਕਾਕੇ, ਤੁਹਾਡੇ ਨਿਕਲ ਜਾਣੇ ਤੇ।
ਜੇ ਮੈਂ ਕਹਿ ਦੇਵਾਂ ਇੱਕ ਗੱਲ, ਅਜੇ ਇਹਦੇ ਪੈਰ ਵੱਧਦੇ ਐ, ਨੰਬਰ ਆਇਆ ਛੇ, ਮੇਰੇ ਆਏ ਐ ਅੱਠ, ਮੇਰੇ ਤਾਂ ਅੱਠ ਪਰ ਪੈਰ ਖੜ੍ਹੇ ਐ।
ਹਾਂ
ਇੱਕ ਪੈਰ ਮਾੜਾ, ਇੱਕ ਮੇਰਾ ਭਾਰੀ ਹੈ। ਚੱਲ ਉਹਦਾ ਹੁੰਦਾ ਹਰ ਇੱਕ ਦਾ, ਇੱਕ ਕੰਘੀ ਬੜੀ ਹੁੰਦੀ ਹੱਥ ਦੀ, ਇੱਕ ਪੈਰ ਬੜਾ ਹਲਕਾ ਜਿਹਾ ਹੁੰਦਾ ਭਾਰੀ। ਪਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੇਰੇ ਕੋਲ ਤਾਂ ਆ ਕੇ ਰੁਕ ਗਿਆ ਅੱਠ ਪਰ, ਪਰ ਕਰਨ ਦੇ ਪੈਰ ਵੀ ਦੇਖੋ, ਕਰਨ ਦੇ ਬੂਟ ਕੋਈ ਐਂ ਨਹੀਂ ਲੱਗਦਾ।
ਇਹ ਕਰਨ ਦੇ ਬੂਟ ਬੰਦਿਆਂ ਦੇ ਬਰਾਬਰ ਹੀ ਐਨ, ਪਰ ਮੈਂ ਤੁਹਾਨੂੰ ਮੈਂ ਵੀ ਲੈ ਲਿਆ ਤਾ ਜੀ, ਪਰ ਇਹ
ਮੈਂ ਕਹਿੰਦੀ ਤਾਂ ਮੇਰੇ, ਪਰ ਭਾਈ ਨੇ ਥੋੜਾ ਜਿਹਾ
ਉਹ ਮੇਰੇ ਦੋ ਹਜ਼ਾਰ ਦੇ ਬੂਟ ਆ ਗਏ।
ਥੋੜ੍ਹਾ ਕੁ ਭਾਈ ਅੜ ਗਿਆ, ਅੜਿਆ ਕੁਛ ਨਹੀਂ।
ਪਹਿਲਾਂ ਇੱਕ ਵਾਰ ਦੇਖੋ, ਪਹਿਲਾਂ ਇੱਕ ਵਾਰ ਦੇਖੋ।
ਲਓ ਜੀ, ਹਾਂ ਲਓ ਜੀ, ਲਓ ਲਓ ਦੇਖ ਲਓ ਜੀ। ਤਾਂ ਗੱਲ ਇਹ ਹੈ ਵੀ ਗੱਲ ਇਸ ਤਰ੍ਹਾਂ ਵੀ ਭਾਈ ਅੜ ਗਿਆ ਥੋੜ੍ਹਾ ਇੱਕ ਜਿਹੜਾ ਦੁਕਾਨ ਵਾਲਾ ਭਰਾ ਤਾਂ
ਇਹ ਰਹਿਣ ਦੇ, ਟਾਇਰ ਢਿੱਲੇ ਕਰ ਦੇਣੇ ਸਾਰੇ।
ਉਹ ਨਹੀਂ ਪੁੱਤ ਤੇਰੇ ਬਰਾਬਰ ਹੀ ਪੈਰ ਹੈ ਇਹਦਾ, ਕੋਈ ਖਾਸ ਨਹੀਂ ਹੈ।
ਆਂਦੇ ਨਹੀਂ ਆਣੇ ਨੀ।
ਨਹੀਂ ਨਹੀਂ, ਅੱਜ ਇਹਦਾ ਜੁੱਤੀਆਂ ਜੁੱਤੀਆਂ ਮਰਵਾ ਕੇ ਲਿਆਏ ਜੀ, ਅੱਜ ਇਹਦਾ ਜੁੱਤੀਆਂ ਪਵਾ ਕੇ ਲਿਆਏ ਜੀ।
ਮੇਰੇ ਬੂਟ ਐ ਹੱਥ ਨਾਲ ਲਾ।
ਅਤੇ ਗੱਲਬਾਤ ਇਸ ਤਰ੍ਹਾਂ ਮੇਨ ਤਾਂ ਇਹ ਮਨਜੀਤ ਵੀ ਭਾਈ ਅੜ ਗਿਆ, ਗੱਲ ਕੁਛ ਨਹੀਂ ਤੀ। ਦੇਖੋ ਜੇ ਦੋ,
ਮੈਂ ਲੈਣੇ ਤੇ ਮੈਂ ਲੈਣੇ ਤੇ ਨਾਈਕੀ ਵਾਲੇ ਵਧੀਆ।
ਹਾਂ ਚੁੱਪ ਹੋ ਜਾਓ, ਇੱਕ ਸੈੱਟ ਉਹ ਕਹਿ ਰਿਹਾ ਤਾਂ ਸਾਢੇ ਉੱਨੀ ਸੌ ਦਾ, ਜੇ ਦੋ ਸੈੱਟ ਲੈ ਰਹੇ ਤੇ ਅਸੀਂ, ਤੁਸੀਂ ਆਪ ਦੱਸੋ ਸਾਢੇ ਉੱਨੀ ਸੌ ਨੂੰ ਉਹਨੇ ਬਣਾਇਆ ਤਾਂ ਸਾਢੇ ਉਨਤਾਲੀ ਸੌ ਰੁਪਈਆ ਦੋਏ ਦੋਆਂ ਦਾ।
ਚਾਰ ਹਜ਼ਾਰ ਦੇ ਕਹਿੰਦਾ ਤਾਂ ਉਹ।
ਕਹਿੰਦਾ ਵੀ ਤੁਸੀਂ ਦੇ ਦਿਓ ਪੈਂਤੀ ਸੌ, ਹੈ ਨਾ? ਐਂ ਹੋਈ ਵੀ ਦੋਆਂ ਦਾ ਤਿੰਨ ਹਜ਼ਾਰ ਲੈ ਲੈ, ਉਹ ਨਹੀਂ ਮੰਨਿਆ।
ਹਮ,
ਮੈਂ ਤਾਂ ਲੈਸ ਕਿੰਨਾ ਦਿਆ? ਕਹਿੰਦਾ ਮੈਂ ਤਾਂ ਅੱਠ ਖਨੀ ਦਸ, ਉਹਨੂੰ ਫਸ ਗਿਆ ਉਹ ਫਿਰ, ਕਿਉਂਕਿ ਪੱਚੀ ਪਰਸੈਂਟ ਸਾਨੂੰ ਲੈਸ ਮਿਲਦਾ, ਅਸੀਂ ਗਾਹਕ ਨੂੰ ਦਿੰਦੇ ਪੰਦਰਾਂ ਪਰਸੈਂਟ, ਦਸ ਮੈਂ ਰੱਖਦਾ, ਪੰਦਰਾਂ ਉਹਨਾਂ ਨੂੰ। ਉੱਥੇ ਫਸ ਗਿਆ। ਜੇ ਉਹ ਸਾਨੂੰ ਪੰਦਰਾਂ ਪਰਸੈਂਟ ਲੈਸ ਵੀ ਦੇ ਦਿੰਦਾ ਤਾਂ ਤਿੰਨ ਹਜ਼ਾਰ ਬਣਦਾ ਤਾ, ਤਿੰਨ ਨਹੀਂ ਬੱਤੀ ਬਣਦਾ ਤਾ।
ਤਿੰਨ ਵੀ ਬਹੁਤ ਆ, ਠੀਕ ਤਾਂ।
ਹਾਂ, ਅਤੇ ਮੈਂ ਉਹਨੂੰ ਕਿਹਾ ਵੀ ਬਾਈ ਮੈਂ ਰਹਿਣ ਦਿੰਦਾ, ਮੇਰਾ ਸੈੱਟ ਚੱਕ ਦੇ, ਮੈਂ ਨਹੀਂ ਲੈਂਦਾ ਬੂਟ, ਛੱਡ ਦਿਉ। ਮੈਂ ਇਹ ਦੱਸ ਦੇ ਬੱਚੇ ਦਾ, ਬੱਚੇ ਦੇ ਪਸੰਦ ਆ ਗਿਆ। ਉਹਨੇ ਕਿਆ ਕਰਿਆ, ਕਹਿੰਦਾ ਵੀ ਸਤਾਰਾਂ ਸੌ ਦੇ ਦਿਓ ਭਾਅ ਜੀ। ਆਹੀ ਕਿਹਾ, ਆ ਗਿਆ ਸਤਾਰਾਂ ਦੂਣਾ ਚੌਂਤੀ ਪਰ ਆ ਗਿਆ ਜੀ।
ਮੁੜ ਕੇ ਹਟ ਕੇ ਹਟ ਕੇ ਕਿੱਥੇ ਆਇਆ?
ਉਹ ਨਹੀਂ ਜੀ ਮੰਨਿਆ। ਮੈਂ ਕਿਆ ਕਰਿਆ, ਮੈਂ ਇੱਕ ਦਾ ਲਿਆ, ਮੈਂ ਉਹਨੂੰ ਦਿਆ ਸੋਲਾਂ ਸੌ ਰੁਪਈਆ। ਹੁਣ ਤੁਸੀਂ ਹਿਸਾਬ ਲਾਓ, ਸੋਲਾਂ ਦੂਣਾ ਬੱਤੀ, ਮੈਂ ਦੇ ਰਿਹਾ ਤਾਂ ਇਕੱਤੀ, ਕਿਆ ਹੁੰਦਾ ਸੌ ਪੰਜਾਹ। ਉਹ ਨਹੀਂ ਮੰਨਿਆ, ਮੈਂ ਜਾਣ ਕੇ ਛੱਡ ਕੇ ਆਇਆ, ਮੈਂ ਆਪਣੇ ਬੂਟ ਨਹੀਂ ਦੇ ਕੇ ਆਇਆ ਮਨਜੀਤ, ਹਨੀ ਮੈਂ ਬਾਈ ਕਰਨ ਦੇ ਦਵਾਤੇ।
ਚੱਲ ਹੁਣ
ਇਹ ਮੈਨੂੰ ਮਿਲੀ ਹੈ ਜੀ ਸੱਤ ਸੌ ਰੁਪਏ ਦੀ, ਨੌ ਸੌ ਪੰਜਾਹ ਰੁਪਈਆ ਕਹਿ ਰਿਹਾ ਤਾਂ।
ਪਤਾ ਵੀ ਕਿਆ ਜਾਣ ਵਾਲੇ ਦਿਨ ਵਾਸਤੇ ਨਾ ਇਹ
ਹਾਂ, ਇਹ ਚਲੋ ਜਿੱਦਣ ਮਰਜ਼ੀ ਲਾ ਲਓ। ਅਤੇ ਮੇਰੇ ਕੋਲ ਬੂਟ ਦੋ ਤਿੰਨ ਪਏ ਹੈ, ਇੱਦਾਂ ਦੀ ਜੁੱਤੀ ਵੀ ਪਈ ਹੈ ਅਤੇ ਦੂਜੀ ਵੀ, ਆਪਾਂ ਦੇਖਦੇ ਸਾਰੂਗੇ।
ਤਿੰਨ ਜੋੜੀਆਂ ਪਈਆਂ
ਅਤੇ ਬਾਕੀ ਮੈਂ ਕਹਿੰਦਾ ਵੀ ਮਨਜੀਤ ਉਹਨਾਂ ਨੂੰ ਕੋਈ ਕਮੀ ਨਾ ਰਹੇ ਨਾ ਕਰਨ ਨੂੰ, ਅਤੇ ਕਰਨ ਦਾ ਹੁਣ ਦੇਖੋ ਕਰਨਾ ਇਹਨੂੰ ਖੁਸ਼ ਹੈ।
ਨਾ। ਅਸੀਂ ਐ ਨਹੀਂ ਕਰਦੇ ਹੈਗੇ ਵੀ ਅਸੀਂ ਚੀਜ਼ ਲਈ ਜਾਈਏ ਤੇ ਤੁਹਾਨੂੰ ਲੈ ਕੇ ਨਹੀਂ
ਹਾਂ ਹਾਂ
ਇਹਦਾ
ਦੇਣੀ ਹੈਗੀ, ਅਸੀਂ ਬਰਾਬਰ ਚੱਲਦੇ।
ਨਾ ਉਹ ਗੱਲ ਮੰਨੀ ਤੁਹਾਡੀ।
ਪਾਪਾ, ਇਹਦਾ ਆਰਟੀਕਲ ਨਾਮ ਹੈ ਕੋ ਕਾਰਡੋ ਕਾਰਡੋ ਕਾਰਡੋ।
ਹਾਂਜੀ ਹਾਂ, ਕੰਪਸ ਕਿਹੜੇ ਦੇ, ਕਿਹੜੀ ਕੰਪਨੀ ਹੈ? ਹੈਂ?
ਵੀ ਆਰਟੀਕਲ ਵੀ ਹਾਂ ਕਿ ਕਹਿੰਦੇ ਡਿਜ਼ਾਈਨ ਇਹਦਾ ਨਾਮ ਆ ਇਹ ਕਾਰਡੋ।
ਹਾਂ, ਅੱਛਾ ਅੱਛਾ। ਤੈਨੂੰ ਬੂਟ ਪਸੰਦ ਹੈ ਤਾਂ ਬੱਲੇ ਬੱਲੇ, well done well done well done. ਅਤੇ ਆਹ ਲਓ ਜੀ, ਆ ਮੈਂ ਪੱਗ 'ਚ ਸਿਉਣ ਵੀ ਪਵਾ ਰਿਹਾ ਆ। ਅਤੇ ਆਹ ਪਿਆ ਜੀ ਬੈਗ ਪੰਦਰਾਂ ਕਿੱਲੋ ਵਾਲਾ, ਜਿੱਕਣਾ ਜੀ ਕੁੱਕਰਾਂ ਦਾ। ਉਹ ਦੇਖੋ ਜੀ ਚਮਕ ਮਾਰਦੀ ਨਾ ਜੁੱਤੀ। ਇਹ ਲਿਆਈ ਜੀ ਮਿਊ ਮਿਊ ਕਹਿ ਕੇ, ਮਿਊ ਮਿਊ।
ਕਰਨ ਦਾ ਪੂਰੀ ਦੁਕਾਨੇ ਲਾ ਦੇਣੀ।
ਅਤੇ ਲਾਊਗਾ ਲਾਊ। ਇਹ ਲੋ, ਕਰਨ ਨਾ ਉੱਥੇ ਜਾ ਕੇ ਕਿਆ ਹੋਇਆ, ਬਿੱਲੂ ਦੀ ਹੱਟੀ ਵਿੱਚ ਜਾ ਕੇ ਨਾ ਆਪਣਾ ਕੰਮ ਲੱਗ ਗਿਆ ਕਰਨ। ਇਹਨਾਂ ਆਪਣੇ ਬਾਈ ਅਸੀਂ ਤਾਂ ਦੇਖਿਆ ਸਮਾਨ, ਕਰਨ ਆਪਣਾ ਸਮਾਨ ਸੈੱਟ ਕਰਿਆ ਐਨ ਬੈਗ ਜੇ ਹੱਥ ਮਾਰਿਆ। ਉਹ ਮੈਂ ਬਲੌਗ ਬਣਾ ਰਿਹਾ ਜਾਂ ਮੈਂ ਦੇਖਿਆ ਕਰਨ ਕਿਆ ਕਰਦਾ, ਮਹਾਂ ਲੈ ਕੋਈ ਇਹਦਾ ਬੰਦਾ, ਜਾਂ ਮੈਂ ਦੇਖਿਆ ਕੈਮਰਾ ਘੁਮਾਇਆ, ਓਹੋ ਮਾਤਾ ਕਰਨੇ ਲੱਗਿਆ ਵਾ, ਉਹਨੂੰ ਤਾਂ ਸਮਾਨ ਸੈੱਟ ਲੱਗਿਆ ਵਾ ਮਨਜੀਤ ਕਰਨਾ ਹੈ ਨਾ। ਮੈਨੂੰ ਇੰਨੀ ਹਾਸੀ ਆਈ ਬਾਈ, ਇਹ ਤਾਂ ਬਾਈ ਘੁਲ ਮਿਲ ਜਾਂਦਾ ਜਾ ਕੇ। ਆ ਲੈ ਲੈ ਦੁਕਾਨ ਲਾ, ਦੁਕਾਨ ਲਾਤੀ ਐਨ ਬਣਾਤੀ ਇਹਨੇ ਦੁਕਾਨ ਐਨ।
ਲੋ ਸੇਲ ਸੇਲ ਸੇਲ, ਪੂਰੇ ਹਜ਼ਾਰ ਰੁਪਏ, ਹਜ਼ਾਰ ਰੁਪਏ ਸੇਲ।
ਹੋ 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 ਹੈਂ ਹੈਂ
ਹਾਂ, ਹਜ਼ਾਰ ਰੁਪਏ ਦੀ ਸੇਲ।
ਆ ਦਸ ਦਸ ਹਜ਼ਾਰ ਸੇਲ, ਦਸ ਹਜ਼ਾਰ ਸੇਲ।
ਪੰਜ ਸੌ ਗਏ, ਢਾਈ ਸੌ ਗਏ, ਤਿੰਨ ਸੌ ਗਏ। ਫਿਰ ਤਾਂ ਭਾਈ ਤੇਰੇ ਦੁਕਾਨ ਵਿੱਚ ਕਿਸੇ ਨੇ ਖੜਨਾ ਵੀ ਨਹੀਂ ਹੈ ਆ ਕੇ।
ਕਮਾਲ ਹੀ ਕਰਤੀ ਬਾਈ ਇਹਨਾਂ ਤਾਂ। ਹਾਂ ਖੜਦਾ ਹੀ ਨਹੀਂ ਬਾਈ, ਤੂੰ ਤਾਂ ਅੱਜੇ ਨਾਲੇ ਦੱਸ ਕੇ ਕੋਈ ਚੀਜ਼ ਲਿਆਇਆ ਤੂੰ ਪੰਦਰਾਂ ਸੌ ਦੀ, ਕੋਈ ਲਿਆਇਆ ਤੂੰ ਪੰਜ ਸੌ ਦੀ, ਤੂੰ ਤਾਂ ਅੱਜੇ ਦਸ ਹਜ਼ਾਰ ਪਰ ਚਲੇ ਗਿਆ। ਰਹਿਣ ਦੇ ਬਾਈ, ਅਸੀਂ ਨਹੀਂ ਆਉਣਾ ਤੇਰੀ ਹੱਟੀ ਤੇ।
ਨਾ ਭਾਈ, ਮੈਨੂੰ ਐ ਦੱਸ, ਨੌ ਪਰ ਸਿੱਕੇ ਰੱਖੀ ਵੀ ਦੀ ਦੁਕਾਨ ਵਿੱਚ।
ਹਾਂ ਦੱਸ ਇੱਕੇ ਰੱਖੀ ਵੀ ਬਾਈ, ਹੈਂ ਬਾਕੀ ਕਿੱਥੇ ਐ? ਅਸੀਂ ਤਾਂ ਪਸੰਦ ਕਰਨੀ ਆ ਜਿਹੜੀ ਸਾਨੂੰ ਠੀਕ ਲੱਗੀ।
ਉਹ ਅੰਦਰ ਪਈਆਂ, ਅੰਦਰ ਪਈਆਂ।
ਹੈਂ ਅੰਦਰ ਪਈ
ਇਹ ਤਾਂ ਇੱਕ ਉਹ ਰੱਖਿਆ ਵਾ ਏ, ਕਿਆ ਕਹਿੰਦੇ ਹੁੰਦੇ ਇਹਨੂੰ, ਅਹ ਦਵਾਂ ਵਿੱਚ ਨਹੀਂ ਕਹਿੰਦੇ, ਕਿਆ ਹੋਇਆ?
ਹੈਂ ਉਹ ਬੰਦਾ ਰੱਖਿਆ ਵਾ ਦਿਖਾਣ ਨੂੰ ਅੱਗੇ।
ਨਹੀਂ ਨਹੀਂ, ਮਤਲਬ ਕਿ ਇਸ ਵੀ, ਹਾਂ ਵੀ
ਹੂੰ ਇਹ ਛੋ ਪੀਸ ਹੈ ਇੱਕ ਰੱਖਿਆ ਵਾ, ਸੌ ਪੀਸ। ਚਲੋ ਕੋਈ ਨਹੀਂ।
ਵੀ ਇਹ ਹੈ ਇਹ ਜਿਹਾ ਹੈ।
ਲਓ ਜੀ ਇਹ ਤਾਂ ਅੱਜ ਆਪਣੀ ਸ਼ਾਪਿੰਗ ਤੀ। ਹੋਰ ਬਾਈ ਮਨਜੀਤ
ਚਲੋ ਬਸ ਹੁਣ ਦੇਖਦੇ ਹਾਂ, ਬਾਕੀ ਦੱਸਿਓ ਭਾਈ ਕਿਸ ਤਰ੍ਹਾਂ ਦੇ ਲੱਗੇ ਆ।
ਹੁਣ ਜੁੱਤੀਆਂ ਖਾ ਲੀਆਂ, ਠੀਕ ਹੈ? ਹਾਂ ਠੀਕ ਲੱਗੀਆਂ ਜੀ ਤੁਹਾਨੂੰ?
ਲੈ ਦੇਖੀ,
ਲੈ ਬਈ ਅੱਛਾ ਮੇਰੇ ਵਾਲੀ ਜੁੱਤੀ ਬਾਕੀ ਇਹ
ਇਹ ਤਾਂ ਮੇਰੇ ਆਂਦੀ ਹੈ।
ਥੋੜਾ ਜਿਹਾ ਫਰਕ ਹੈ ਬਸ।
ਕਰਦੇ ਕਹਿੰਦੇ ਜਦ ਬਾਪ ਵਾਲੀ ਜੁੱਤੀ ਨਾ ਮਨਜੀਤ ਕਿਆ ਕਹੇ ਕਰਦੇ ਜਾਂ ਕਹਿੰਦੇ ਬਾਪ ਵਾਲੀ ਜੁੱਤੀ ਆਉਣ ਲੱਗ ਜਾਵੇ ਮੁੰਡੇ ਦਾ, ਕਹਿੰਦੇ ਫਿਰ ਥੋੜ੍ਹਾ ਕੁ ਝੁਕਣਾ ਪੈਂਦਾ ਨਾ।
ਜਮਾ ਹੀ ਥੋੜਾ ਜਿਹਾ ਫਰਕ ਹੈ,
ਚਲੋ ਬਾਈ ਇਹ ਤਾਂ ਝੁਕਣਾ ਹੀ ਪੈਂਦਾ, ਇਹ ਤਾਂ ਸਿਆਣਿਆਂ ਨੇ ਕਹਾਵਤ ਬਣਾਈ ਵੀ।
ਇੰਨਾ ਕੁ ਫਰਕ ਹੈ ਬਸ ਇੱਕ ਮਿੰਟ।
ਚਲੋ ਸਾਨੂੰ ਵੀ ਸ਼ੌਂਕ ਆਉਂਦਾ ਤਾ ਕਿਸੇ ਟਾਈਮ।
ਅੱਜ ਪਿੰਡ ਮਾ ਆਏ ਤੇ ਆਪਾਂ ਜਿ ਤਰ੍ਹਾਂ ਆਪਾਂ ਨਾ ਹੈ ਆਪਾਂ ਜਿਸ ਤਰ੍ਹਾਂ
ਆ ਟੁੱਟ ਜੂਗਾ ਮੈਂ
ਹਾਂਜੀ
ਆਪਾਂ ਨਾ ਕੁਛ ਵੀ ਇਸ਼ਾਰੇ ਨਾਲ ਵੀ ਤਰ੍ਹਾਂ ਕਿਤਾਬ ਹੈ ਉਹਨੂੰ ਆਪਾਂ ਐਂ ਪੜ੍ਹਨੇ, ਉਹ ਐ ਤੇ ਵੀਡੀਓ ਜੀ ਬਣਾਉਣ ਵਾਲੇ ਉਹਨਾਂ ਨੂੰ ਇਸ਼ਾਰੇ ਮੈਂ ਦੱਸਣਾ ਪੈਂਦਾ ਵੀ ਆਹ ਚੀਜ਼ ਆ, ਆਹ ਚੀਜ਼ ਹੈ।
ਹੂੰ ਹਾਂ ਅੱਛਾ ਹੂੰ ਜਦੀ ਕੁਛ ਦਿਖਾਨੇ ਕਰਕੇ ਉਹ ਚਲੋ ਆ ਤਾਂ ਇਹਨੇ।
ਉਹ ਆਏ ਤੇ ਜਿਹਨਾਂ ਲਿਆ ਵਾ ਤੇਰਾ ਵੀ ਉਹ ਕੋਈ ਵੀ ਲਿਆ ਵਾ ਉਹਨਾਂ ਨੂੰ ਉਹ ਵੀ ਮਿਲਦਾ ਪ੍ਰਾਈਜ਼।
ਅੱਛਾ
ਇੱਕ ਟੱਬ- ਡੱਬੀ ਜਿਹੀ ਮਿਲੀ ਸੀ ਪਤਾ ਨੀ।
ਚਲੋ ਠੀਕ ਹੈ। ਸਭ ਤੋਂ ਵੱਧ ਤਾਂ ਜੀ ਤੁਹਾਨੂੰ ਇਹ ਪਏ ਕਰਨ ਦੇ ਬੂਟ, ਇਹ ਪਿਆ ਮਿਊ ਮਿਊ, ਇਹ ਪਈ ਮੇਰੀ ਜੁੱਤੀ ਲਾਤੀ ਗਈ, ਆਹ ਸੁਰਖੀ ਲਾਗ ਰੱਖ, ਆਹ ਪਿਆ ਬੈਗ ਪੰਦਰਾਂ ਕਿੱਲੋ ਦਾ
ਨਾ ਮੇਰੀ ਜੁੱਤੀ,
ਸੁਰਖਿਲ ਪੇ ਨੋ ਪਾਸ
ਇਹ ਇਹ ਫੇਰ ਇਹਦੀ ਜੁੱਤੀ ਆ ਗਈ ਮਨਜੀਤ ਦੀ, ਇਹ ਆ ਗਈ ਪੰਜਾਬੀ ਜੁੱਤੀ।
ਇਹ ਮੇਰੀ ਜੁੱਤੀ।
ਚੱਲ ਤੂੰ ਪਾ ਲਈ, ਪਾ ਕੇ ਚਲੇ ਜਾਊਂਗਾ ਪੁੱਤ, ਜਾਂ ਤਾਂ ਫਿਰ ਜੇ ਮੈਂ ਕਹਿ ਦਿੰਦਾ ਮੈਂ ਤੈਨੂੰ ਪਾ ਕੇ ਦਿਖਾਉਂਦਾ ਫਿਰ।
ਪਾਪਾ ਪਾਪਾ ਪਾਊਗਾ, ਪਾਪਾ ਪਾਊਗਾ, ਪਾਪਾ
ਨਾ ਇਹ ਨਹੀਂ
ਹਾਂ ਪਾਪਾ ਤਾਂ
ਪਾਊਗਾ।
ਪੈਂਦੀ, ਇਹ ਤਾਂ ਇਹਦੇ ਪੈ- ਪੈਰਾਂ ਨੇ ਉਹ ਕਰ ਦੇਣੀ
ਪਾਏ ਲਓ। ਹੂੰ ਨਹੀਂ ਨਹੀਂ ਪੁੱਤ, ਇਹ ਲੇਡੀ ਹੈ।
ਊ ਆ ਗਈ, ਆ ਗਈ, ਆ ਗਈ।
ਲੈ ਬਾਈ।
ਆ ਗਈ ਲੈ।
ਚਲੋ ਠੀਕ ਹੈ ਜੀ।
ਇਹ ਸੱਚੀ ਇਹਦੇ ਆ ਤਾਂ ਆ ਗਈ।
ਹਾਂ, ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅਜੇ ਪਤਾ ਨਹੀਂ ਜੱਸ ਕਰਨਾ ਕਿਆ ਕਹਿਣਾ, ਕਿਆ ਪਾ ਕੇ ਕਿਆ ਕਹਿ ਦੇਣਾ, ਕੋਈ ਪਤਾ ਨਹੀਂ ਇਹਦਾ।
ਇਹ ਕੰਨ ਕਿੰਨੀ ਸੋਹਣੀ ਲੱਗਦੀ ਆ ਪਾਈ ਵੀ।
ਚੱਲ ਬਈ ਠੀਕ ਹੈ ਵੀ ਮਨਜੀਤ। ਉਹ ਚੱਲ ਠੀਕ ਹੈ ਮਨਜੀਤ, ਦੂਏ ਦੇ ਪੈਰ ਵਿੱਚ ਸੋਹਣਾ, ਦੂਏ ਦੀ ਥਾਲੀ ਵਿੱਚ ਲੱਡੂ ਸੋਹਣਾ ਲੱਗੇ ਕਰਦਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ Bye.
Bye bye.
Bye bye.